ਕਿੰਨੇ ਪਿੱਛੇ ਰੋਕਤੀ ਬੱਸ, ਤੁਰ ਕੇ ਆਈ ਇੰਨੀ ਦੂਰੋਂ। ਦੇਖ ਲਾ ਵੀ ਗਲੀਆਂ 'ਚ ਜਿੱਥੇ ਖੇਡਦੇ ਹੁੰਦੇ ਸੀਗੇ, ਗੁਰੂ ਘਰ ਆਉਂਦੇ ਸੀਗੇ, ਮਾਂ ਨਾਲ ਆਉਂਦੀ ਹੁੰਦੀ ਸੀ ਸਵੇਰੇ ਸਵੇਰੇ, ਯਾਦਾਂ ਹੀ ਰਹਿ ਗਈਆਂ ਬਸ। ਮਾਂ ਤੋਂ ਬਾਅਦ ਤਾਂ ਕੋਈ ਨਹੀਂ ਉਹ ਕਰਦਾ ਹੈਗਾ, ਪੁੱਛਦਾ ਹੈਗਾ। ਇੱਥੇ ਗਲੀਆਂ 'ਚ ਖੇਡਦੀਆਂ ਹੁੰਦੀਆਂ ਸੀ ਛੋਟੀਆਂ ਛੋਟੀਆਂ ਹੁੰਦੀਆਂ, ਹੁਣ ਤਾਂ ਕੱਲੀਆਂ ਯਾਦਾਂ ਹੀ ਆ। ਇਹ ਵਧੀਆ ਦਿਨ ਸੀ ਜਦੋਂ ਇੱਥੇ ਸਾਰੇ ਜਾਣੇ ਅਸੀਂ ਇਕੱਠੇ ਖੇਡਦੇ ਹੁੰਦੇ ਸੀਗੇ। ਅੱਜ ਕੱਲ੍ਹ ਤਾਂ ਕੋਈ ਬੁਲਾਉਂਦਾ ਵੀ ਨਹੀਂ ਹੈਗਾ ਕਿਸੇ ਨੂੰ, ਆਪਦੇ ਨਹੀਂ ਬੁਲਾਉਂਦਾ ਭੈਣ ਭਾਈ, ਹੋਰ ਕੌਣ ਬੁਲਾਊਗਾ? ਮੋਹ ਹੀ ਨਹੀਂ ਰਿਹਾ ਪਹਿਲਾਂ ਵਾਲਾ ਤਾਂ। ਆਹ ਗਲੀ ਰਾਹ ਵੀ ਕਿੰਨੇ ਉਹ ਹੁੰਦੇ ਸੀਗੇ, ਰਾਹਾਂ ਦੀ ਯਾਦ ਆਉਂਦੀ ਹੈ, ਘਰ ਦੀ ਯਾਦ ਤਾਂ ਮੈਨੂੰ ਆਉਣੀ ਆਉਣੀ ਹੈਗੀ। 2 ਮਹੀਨੇ ਹੋ ਗਏ ਰਾਇ ਕਰਦੀ ਨੂੰ ਵੀ ਪਿੰਡ ਜਾਊਂਗੀ, ਪਿੰਡ ਜਾਊਂਗੀ, ਪਿੰਡ ਜਾਊਂਗੀ, ਤੇ ਹੁਣ ਆਖਰ ਅੱਜ ਆ ਹੀ ਗਈ। ਜੇ ਭਰਜਾਈ ਬੁਲਾ ਵੀ ਲਵੇ ਚੱਜ ਨਾਲ ਤਾਂ ਵੀ ਲੋਟ ਆ। ਪਿਛਲੀ ਵਾਰ ਤਾਂ ਮੈਨੂੰ ਉਹਨੇ ਰਵਾ ਕੇ ਭੇਜਿਆ ਸੀਗਾ। ਸਿਆਣਿਆਂ ਨੇ ਤਾਂ ਸੱਚ ਹੀ ਕਿਹਾ ਵੀ ਪੇਕਿਆਂ ਦੇ ਤਾਂ ਰਾਹਾਂ ਦਾ ਵੀ ਮੋਹ ਆਉਂਦਾ ਗਾ, ਫਿਰ ਘਰ ਦਾ ਕਿਉਂ ਨਾ ਆਵੇ, ਜਦੋਂ ਇੱਥੇ ਬਚਪਨ ਬੀਤਿਆ ਗਾ ਸਾਰਾ ਮੇਰਾ। ਚੱਲ ਦੇਖਦੇ ਹਾਂ, ਜੇ ਭਰਜਾਈ ਚੱਜ ਨਾਲ ਬੁਲਾ ਵੀ ਲਵੇ ਤਾਂ ਵੀ ਠੀਕ ਹੈ। ਘਰ ਨੇੜੇ ਆਈ ਜਾਂਦਾ, ਮੇਰੇ ਤਾਂ ਦਿਲ ਦੀਆਂ ਧੜਕਣਾਂ ਨਾ ਤੇਜ਼ ਹੋਈ ਜਾਂਦੀਆਂ ਨੇ ਵੀ ਪਤਾ ਨਹੀਂ ਕੀ ਉਹ ਕਰੂਗੀ ਮੇਰੇ ਨਾਲ, ਸਲੂਕ ਕਰੂਗੀ ਭਰਜਾਈ ਮੇਰੀ। ਚੱਲ ਦੇਖਦੇ ਹਾਂ ਜਾ ਕੇ। ਗੇਟ ਬੰਦ ਪਿਆ ਤੇ ਜਦੋਂ ਮਾਂ ਹੁੰਦੀ ਸੀ 2-3 ਘੰਟੇ ਪਹਿਲਾਂ ਹੀ ਉਡੀਕਣ ਲੱਗ ਜਾਂਦੀ ਸੀ ਵੀ ਮੇਰੀ ਧੀ ਨੇ ਆਉਣਾ। ਹੁਣ ਤਾਂ ਬਾਹਰ ਵੀ ਨਹੀਂ ਕੋਈ ਖੋਲਦਾ ਛੇਤੀ ਛੇਤੀ।
ਆ ਕੌਣ ਆ ਜਿਹੜਾ ਬਾਹਰ ਕੁੱਟੀ ਜਾਂਦਾ ਕਮਲਿਆਂ ਵਾਂਗੂ? ਤੜਕੀ ਆਏ ਨੂੰ ਕੋਈ ਕੰਮ ਕਾਰ ਨਹੀਂ ਹੈਗਾ। ਹੜੇ ਰੋਟੀ ਪਕਾ ਕੇ ਹਟੀ ਹੈਗੀ, ਖਾਣ ਦੀ ਗੱਲ ਹੈ ਨਹੀਂ, ਪਤਾ ਨਹੀਂ ਕੌਣ ਆਇਆ ਜਾਂਦਾ ਤੜਕੀ। ਆਉਣੀ ਆ, ਕੌਣ ਹੈਗਾ? ਸਬਰ ਹੈ ਨਹੀਂਗਾ। ਸਤਿ ਸ਼੍ਰੀ ਅਕਾਲ ਦਾ ਠੀਕ ਆ ਨਾ। ਤੂੰ ਬਾਹਰ ਕਾਹਤੋਂ ਭੰਨੀ ਨੇ? ਜੇ ਤੈਨੂੰ ਇੱਕ ਵਾਰ ਕਹਿਤਾ ਸੀਗਾ ਵੀ ਮੈਂ ਆਉਣੀ ਆ, ਆਉਣੀ ਆ, ਸੁਣੀ ਨਹੀਂ ਹੈਗੀ ਮੇਰੀ ਆਵਾਜ਼?
ਸੁਣਿਆ ਨਹੀਂ ਭਾਬੀ ਮੈਨੂੰ ਬਾਹਰ।
ਨਾ ਤੂੰ ਤੜਕੀ ਆ ਗਈ, ਨਾ ਕੋਈ ਫੋਨ ਕੀਤਾ, ਨਾ ਕੋਈ ਲੈਣਾ ਨਾ ਦੇਣਾ ਹੈ।
ਸਵੇਰ ਤੇ ਭਾਬੀ ਮੈਂ ਤਾਂ ਹੀ ਆ ਗਈ ਨਾ, ਮੈਂ ਕਿਹਾ ਚੱਲ ਸ਼ਾਮ ਤੱਕ ਵਧੀਆ ਮੁੜਿਆ ਜਾਊਗਾ ਮੇਰੇ ਤੋਂ।
ਤੇ ਇੱਥੋਂ ਤਾਂ ਮੁੜ ਆਇਆ ਹੁਣ ਅਸੀਂ ਵੀ ਭਾਈ ਘਰੇ ਕੰਮ ਧੰਦੇ ਕਰ ਰਹੇ ਆ। ਮੈਂ ਤਾਂ ਹਾਲੇ ਰੋਟੀ ਪਕਾ ਕੇ ਹਟੀ ਆ, ਮੈਂ ਕਿਹਾ ਚੱਲ ਪਹਿਲਾਂ ਝਾੜੂ ਕੱਢ ਲੈਣੀ ਹੈਗੀ, ਰੋਟੀ ਖਾਣ ਦਾ ਹੁਕਮ ਨਹੀਂ ਹੋਇਆ ਤੂੰ ਆ ਗਈ। ਤੂੰ ਵੀ ਘਰੇ ਕੰਮ ਧੰਦਾ ਕਰਕੇ ਬੰਦਾ ਟਾਈਮ ਵੀ ਹੁੰਦਾ ਕਿਸੇ ਚੀਜ਼ ਦਾ, ਬੰਦਾ 11 12 ਵਜੇ ਆਉਂਦਾ, ਪਤਾ ਹੁੰਦਾ ਵੀ ਅਗਲਾ ਵੀ ਚੱਲ ਜਾਂਦਿਆਂ ਨੂੰ ਕੰਮ ਨਿਬੇੜ ਲੂਗਾ। ਹੁਣ ਮੈਂ ਕੰਮ ਲਈ ਬੈਠੀ ਆ ਸਾਰੇ, ਉਧਰੋਂ ਤੂੰ ਆ ਗਈ।
ਭਾਬੀ ਮੈਂ ਤਾਂ ਮਿਲਣ ਹੀ ਆਈ ਆ, ਮੈਂ ਕਿਹੜਾ ਇੱਥੋਂ ਕੁਛ ਚੱਕਣ ਆਈ ਆ।
ਚੱਕਰ ਨੂੰ ਹੁਣ ਰਹਿ ਕੀ ਗਿਆ ਇੱਥੇ? ਸਾਰਾ ਘਰ ਤਾਂ ਪਹਿਲਾਂ ਤੇਰੀ ਮਾਂ ਨੇ ਤੈਨੂੰ ਲਟਾ ਤਾ, ਹੁਣ ਤੇਰਾ ਭਾਈ ਲਟਾਈ ਜਾਂਦਾ ਗਾ। ਰਹਿ ਕੀ ਗਿਆ ਚੱਕਰ ਨੂੰ?
ਭਾਬੀ ਮੈਨੂੰ ਬੈਠਣ ਨੂੰ ਨਹੀਂ ਕਹਿੰਦੀ।
ਲੈ ਮੰਜੇ ਤੇ ਡਾਇਆ ਪਿਆ, ਤੂੰ ਬਹਿ ਜਾ। ਬੈਠਣ ਨਾਲ ਕਹਿਣ ਨਾਲ ਕੋਈ ਬਾਹਲਾ ਕੁਛ ਹੋ ਜੂ? ਬਹਿ ਜਾ ਇੱਥੇ, ਮੰਜਾ ਬੈਠਣ ਵਾਸਤੇ ਡਾਇਆ ਹੈਗਾ। ਮੈਂ ਤੂੰ ਤਾਂ ਵਿਹਲੀ ਆ ਭਾਈ, ਮੈਂ ਤਾਂ ਬਥੇਰੇ ਕੰਮ ਨੇ। ਮੈਂ ਤਾਂ ਹਾਲੇ ਰੋਟੀ ਪਕਾ ਕੇ ਹਟੀ ਹਾਂ, ਹਾਲੇ ਖਾਣ ਦਾ ਤਾਂ ਹੁਕਮ ਵੀ ਨਹੀਂ ਹੋਇਆ, ਤੂੰ ਆ ਵੀ ਗਈ। ਇੰਨੇ ਸਾਰੇ ਕੰਮ ਮੇਰੇ ਪਏ ਨੇ, ਹਲੇ ਬੈਠਣ ਦਾ ਕਿੱਥੇ ਟਾਈਮ ਹੈ ਮੇਰੇ ਕੋਲ? ਤੂੰ ਵਿਹਲੀ ਆ, ਤੂੰ ਬੈਠੀ ਰਹਿ ਇੱਥੇ।
ਦੇਖ ਲੈ ਭਾਬੀ ਕਿਵੇਂ ਬੋਲਦੀ ਆ, ਪਾਣੀ ਤਾਂ ਕੀ ਪੁੱਛਣਾਗਾ ਤੇ ਬੇਇੱਜ਼ਤੀ ਕਰਤੀ ਮੇਰੀ ਆਉਣ ਸਾਰ। ਜੇ ਮੇਰੀ ਮਾਂ ਹੁੰਦੀ, ਉਹ ਵੀ ਇੰਨਾ ਚਾਅ ਹੋਣਾ ਸੀਗਾ ਮੇਰੇ ਇੱਥੇ ਆਉਣ ਦਾ। ਇਹ ਤਾਂ ਲਾ ਲਾ ਕੇ ਸਿੱਟੀ ਜਾਂਦੀ ਹੈ ਮੈਨੂੰ। ਐਂ ਤਾਂ ਮਨ ਦੁਖੀ ਹੋ ਜਾਂਦਾ, ਪੇਕੇ ਆਉਣ ਨੂੰ ਜੀ ਨਹੀਂ ਕਰਦਾ ਹੈਗਾ। 2 ਮਹੀਨੇ ਟਪਾਤੇ ਮੈਂ ਰਾਇ ਕਰਦੀ ਕਰਦੀ ਨੇ ਵੀ ਅੱਜ ਜਾਨੀ ਅੱਜ ਜਾਨੀ ਹੈਗੀ, ਤਾਂ ਇਹ ਤਾਂ ਆਉਣ ਨੂੰ ਜੀ ਨਹੀਂ ਕਰਦਾ ਹੈਗਾ ਜਦੋਂ ਕੋਈ ਸਿੱਧੇ ਮੂੰਹ ਨਹੀਂ ਬੋਲਦਾ ਹੈਗਾ। ਸਿਆਣਿਆਂ ਨੇ ਸੱਚ ਹੀ ਕਿਹਾ ਵੀ ਮਾਂ ਪਿਓ ਨਾਲ ਹੀ ਹੁੰਦੇ ਨੇ ਪੇਕੇ। ਪਿਓ ਸੀਗਾ, ਰੱਬ ਨੇ ਉਹ ਵੀ ਖੋਹ ਲਿਆ ਤੇ ਹੁਣ ਤਾਂ ਬਰਤਨ ਦੀ ਸਕੀਰੀ ਹੈਗੀ। ਉਹ ਹੁਣ ਇਹ ਸਿੱਧਾ ਨਹੀਂ ਬੋਲਦੀ ਹੈਗੀ ਆਈ ਨੂੰ। ਪਹਿਲਾਂ ਆਉਂਦੀ ਸੀਗੀ, ਪਿਓ ਨਾਲ ਦੁੱਖ ਸੁੱਖ ਕਰਕੇ ਵਗ ਜਾਂਦੀ ਸੀਗੀ, ਹੁਣ ਤਾਂ ਉਹ ਵੀ ਨਹੀਂ ਰਿਹਾ ਹੈਗਾ। ਹੁਣ ਤਾਂ ਵਿਹਲੀ ਬੈਠ ਕੇ ਮੁੜ ਜਾਂਦੀ ਹਾਂ ਜਾਂ ਮੂੰਹ ਕਣੀ ਝਾਕੀ ਜਾਂਦੀ ਹੈਗੀ। ਭਾਬੀ, ਭਾਬੀ, ਮੈਨੂੰ ਪਾਣੀ ਤਾਂ ਲਿਆ ਦਿਓ।
ਮੈਂ ਤਾਂ ਰੋਟੀ ਖਾਈ ਜਾਂਦੀ, ਕੋਈ ਨਾ ਲਿਆ ਦਿੰਦੀ ਤੈਨੂੰ ਪਾਣੀ।
ਮੈਂ ਸਵੇਰ ਦੀ ਚੱਲੀ ਹੋਈ ਹੈਗੀ ਭੁੱਖੀ ਪਾਣੀ।
ਫਿਰ ਤੂੰ ਲੇਟ ਆਈ ਦੀ, ਰੋਟੀ ਪਾਣੀ ਖਾ ਕੇ ਸਾਜੇ ਨਾਲ। ਤੈਨੂੰ ਕਿਹਨੇ ਕਿਹਾ ਸੀ ਇੰਨੀ ਸਦੇਹਾ ਆਉਣ ਨੂੰ? ਹੁਣ ਮੈਨੂੰ ਤਾਂ ਰੋਟੀ ਖਾ ਲੈਣ ਦੇ, ਮੈਨੂੰ ਤਾਂ ਆਪ ਭੁੱਖ ਲੱਗੀ ਪਈ ਐ। ਲੈ ਮੇਰੇ ਤਾਂ ਗਲ 'ਚ ਹੀ ਬੁਰਕੀ ਫਸਾਤੀ ਸੀ, ਪਤਾ ਨਹੀਂ ਵੀ ਰੋਟੀ ਖਾਈ ਜਾਂਦੀ ਹੈ, ਮਾਰੀ ਜਾਂਦੀ ਹੈ ਉੱਥੇ ਬੈਠੀ ਵਾਜਾ ਮੈਨੂੰ। ਨਾਲੇ ਆਪ ਚੱਕ ਕੇ ਪੀ ਲੈ, ਤੈਨੂੰ ਪਤਾ ਨਹੀਂ ਹੈਗਾ ਵੀ ਪਾਣੀ ਕਿੱਥੇ? ਸਾਰਾ ਪਤਾ ਤੈਨੂੰ ਕੱਲੇ ਕੱਲੇ ਖੂੰਜੇ ਦਾ ਵੀ ਕਿੱਥੇ ਕੀ ਸਮਾਨ ਹੈ। ਰੋਟੀ ਤੱਕ ਨਹੀਂ ਖਾਣ ਦਿੰਦੀ ਆ ਜਾਂਦੀਆਂ ਨੇ ਤੜਕੀ।
ਲੈ ਭਾਬੀ ਨੇ ਪਾਣੀ ਵੀ ਦੀ ਘੁੱਟ ਨਹੀਂ ਪੁੱਛੀ ਹੈਗੀ ਮੈਨੂੰ, ਰੋਟੀ ਦਾ ਪੁੱਛਣੀ ਕੀ ਆ। ਮੈਂ ਤਾਂ ਕਾਹਲੀ ਕਾਹਲੀ ਚ ਰੋਟੀ ਵੀ ਨਹੀਂ ਖਾ ਕੇ ਆਈ ਵੀ ਮੇਰੀ ਬੱਸ ਨਾ ਟੱਪ ਜੇ। ਜਿਹੜੀ ਗੱਲ ਦਾ ਮੈਨੂੰ ਡਰ ਸੀ ਉਹੀ ਹੋ ਗਿਆ। ਇਹ ਤਾਂ ਸਿੱਧੇ ਮੂੰਹ ਮੈਨੂੰ ਬੋਲਦੀ ਨਹੀਂ ਹੈਗੀ।
ਲੈ ਫੜ ਪਾਣੀ। ਲੈ ਮੈਂ ਰੋਟੀ ਤਾਂ ਖਾ ਲੈਣ ਦਿੰਦੀ, ਪਿੱਛੇ ਬੋਲ ਮਾਰਨ ਲੱਗ ਗਈ। ਮੈਂ ਤਾਂ ਰੋਟੀ ਗੱਲ ਚ ਫਸ ਜਾਣੀ ਸੀ।
ਭਾਬੀ, ਐਂ ਕਾਹਤੋਂ ਬੋਲਦੇ ਆ? ਪਾਣੀ ਮੰਗਿਆ ਮੈਂ ਤਾਂ।
ਨਾ ਮੈਂ ਰੋਟੀ ਤਾਂ ਖਾਈ ਜਾਂਦੀ ਸੀਗੀ, ਪਿੱਛੇ ਮੇਰੇ ਆਵਾਜ਼ਾਂ ਮਾਰੀ ਜਾਂਦੀ ਸੀ ਕਿ ਮੈਂ ਭਾਬੀ ਪਾਣੀ ਲਿਆ ਦੇ, ਪਾਣੀ ਲਿਆ ਦੇ। ਤੂੰ ਆਪ ਚੱਕ ਕੇ ਪਾਣੀ ਪੀ ਲਾ।
ਭਾਬੀ, ਮੈਨੂੰ ਪਤਾ ਨਹੀਂ ਸੀਗਾ ਵੀ ਤੁਸੀਂ ਰੋਟੀ ਖਾਈ ਜਾਂਦੇ ਹੋਗੇ।
ਪਰ ਐਦੂ ਪਹਿਲਾਂ ਕਦੋਂ ਰੋਟੀ ਖਾ ਲਈ ਸੀ ਦੇਹੀ ਤੇ ਤੂੰ ਆ ਕੇ ਬੈਠ ਗਈ ਇੱਥੇ। ਰੋਟੀ ਤਾਂ ਹਲੇ ਖਾਣੀ ਸੀ, ਪਕਾ ਕੇ ਹਟੀ ਸੀ ਹਲੇ ਮੈਂ।
ਚੱਲ ਕੋਈ ਨਾ ਭਾਬੀ, ਹੋਰ ਵੀਰੇ ਹੋਰੇ ਕਿਵੇਂ ਆ, ਠੀਕ ਆ?
ਹਾਂ ਬਸ ਵਧੀਆ, ਠੀਕ ਆ।
ਚਲ ਤੁਸੀਂ ਠੀਕ ਰਹਿੰਦੇ ਹੋ?
ਠੀਕ ਹੀ ਸੀ ਹੁਣ ਤੱਕ ਤਾਂ, ਹੁਣ ਤੂੰ ਆ ਗਈ, ਹੁਣ ਦੇਖੋ।
ਭਾਬੀ, ਮੈਂ ਕੀ ਕਿਹਾ ਕਿ ਤੁਸੀਂ ਐਂ ਕਾਹਤੋਂ ਬੋਲਦੇ ਹੋ ਮੈਨੂੰ?
ਲੈ ਹੋਰ ਕੁੜੀ, ਤੂੰ ਤਾਂ ਉਹਦੀ ਆਏ ਨੇ ਮਹੀਨਾ ਨਹੀਂ ਪੈਣ ਦਿੰਦੀ ਹੈਗੀ। ਹੋਰ ਸਾਨੂੰ ਵੀ ਕੰਮ ਬਥੇਰੇ, ਨਾ ਤੂੰ ਫੋਨ ਕਰਦੀ ਹੈ। ਤੂੰ ਤਾਂ ਦੂਜਿਆਂ ਨੂੰ ਵੀ ਵਿਹਲੇ ਸਮਝ ਰੱਖਿਆ ਹੈਗਾ, ਜਿਵੇਂ ਤੂੰ ਵਿਹਲੀ ਹੈ। ਮੈਂ ਤਾਂ ਵੀ ਵਿਹਲੀ ਨਹੀਂ ਹੈਗੀ, ਨਾਲ ਤੇਰੇ ਵਾਸਤੇ ਹੋਰ ਬਥੇਰੇ ਕੰਮ ਨੇ।
ਭਾਬੀ, ਵੀਰਾ ਨਹੀਂ ਦਿੰਦਾ, ਵੀਰਾ ਕਿੱਥੇ ਆ?
ਕੰਮ ਗਿਆ ਹੋਇਆ ਹੁਣ ਤਾਂ। ਸਾਨੂੰ ਤਾਂ ਵੀ ਬਥੇਰੇ ਕੰਮ ਨੇ, ਅਸੀਂ ਨੀ ਨਾ ਤੇਰੇ ਵਾਂਗੂ ਵਿਹਲੇ ਹੈਗੇ।
ਭਾਬੀ, ਵੀਰਾ ਪਿੰਡ 'ਚ ਹੀ ਗਿਆ ਕਿ ਬਾਹਰ ਗਿਆ ਹੈਗਾ ਕੰਮ?
ਨਾ ਹੁਣ ਤੈਨੂੰ ਕੱਲੀ ਕੱਲੀ ਗੱਲ ਤੇ ਗੂਠਾ ਲਾ ਕੇ ਦੇਵਾਂ ਵੀ ਉਹ ਕਿੱਥੇ ਗਿਆ? ਪਿੰਡ 'ਚ ਹੀ ਗਿਆ ਗਾ। ਨਾ ਤੂੰ ਕੀ ਕਰਾਉਣਾ ਗਾ ਉਹ ਤੋਂ?
ਮੈਂ ਤਾਂ ਵੈਸੇ ਪੁੱਛ ਲਿਆ ਵੀ ਮੇਰੇ ਜਾਣ ਤੋਂ ਪਹਿਲਾਂ ਪਹਿਲਾਂ ਵੀਰਾ ਆ ਜਾਊਗਾ ਘਰੇ।
ਆਹੋ ਕੋਈ ਨਾ, ਉੱਥੇ ਕੰਮ ਤਾਂ ਕਰ ਰਹਿੰਦੇ ਕੋਈ, ਕਿ ਹੁਣੀ ਫੋਨ ਕਰਕੇ ਮਗਰੀ ਕਹਤਾ ਵੀ ਤੇਰੀ ਭੈਣ ਆਈ ਬੈਠੀ ਹੈ, ਜਿਹੜਾ ਕੰਮ ਕਰਦਾ ਉਹ ਛੱਡਿਆ ਪਰਾਂ, ਇਹਨੂੰ ਆ ਕੇ ਮਿਲ ਲੈ ਪਹਿਲਾਂ।
ਭਾਬੀ, ਇੰਨਾ ਖਿਜੇ ਕਾਹਤੋਂ ਬੈਠੇ ਹੋ ਤੁਸੀਂ ਮੇਰੇ ਤੋਂ?
ਲੈ ਹੋਰ ਜਿਹੜੇ ਕੰਮ ਧੰਦੇ ਨਾਲ ਸਾਰਿਆਂ ਦੀ ਦਿਮਾਗ ਹੋ ਜਾਂਦਾ ਹੈਗਾ। ਮੈਂ ਤਾਂ ਹੁਣ ਇੰਨਾ ਕੰਮ ਖਿਲਰਿਆ ਪਿਆ ਗਾ, ਹੁਣ ਤੇਰੇ ਕੋਲੇ ਬੈਠਾ ਕਿ ਕੰਮ ਕਰਾਂ ਉੱਥੇ? ਫਿਰ ਉਹਦੀ ਕਹਿਣ ਲੱਗੀ ਆਪਦੇ ਭਰਾ ਨੂੰ ਵੀ ਹਾਂ ਮੈਂ ਆਈ ਸੀਗੀ, ਮੇਰੇ ਕੋਲ ਬੈਠੀ ਨਹੀਂ ਹੈਗੀ, ਕੰਮ ਕਰੀ ਗਈ। ਉਹ ਤਾਂ ਹੁਣ ਕੰਮ ਤਾਂ ਕਰਨੀ ਆ। ਪਿਛਲੀ ਵਾਰ ਵਾਰ ਵੀ ਜਦੋਂ ਤੂੰ ਆਈ ਸੀ, ਸਾਡੇ ਚ ਲੜਾਈ ਪਵਾ ਕੇ ਗਈ ਸੀਗੀ, ਲੜੀ ਗਿਆ ਮੇਰੇ ਨਾਲ, ਮਗਰੋਂ ਬੋਲਿਆ ਨਹੀਂ ਹੈਗਾ ਦੋ ਤਿੰਨ ਦਿਨ ਵੀ ਮੇਰੀ ਭੈਣ ਨੂੰ ਤੂੰ ਐ ਕਿਹਾ। ਮੈਂ ਕੀ ਤੈਨੂੰ ਕਹਿਣੀ ਆ, ਤੂੰ ਆਉਣੀ ਪੁੱਠੇ ਟਾਈਮ ਤੇ ਆਏਗੀ। ਹੁਣ ਜੇ ਤੂੰ ਦਿਨ ਚੜ੍ਹਿਆ ਐਵੇਂ ਵਧੀਆ ਕੰਮ ਧੰਦਾ ਅਗਲੇ ਨੇ ਵੀ ਕੀਤਾ ਹੋਵੇ, ਅਗਲਾ ਵੀ ਵਿਹਲਾ ਹੁੰਦਾ, ਚੱਲ ਦੋ ਘੜੀ ਕੋਲੇ ਬੈਠ ਜਾਂਦਾ। ਹੁਣ ਮੈਂ ਕੰਮ ਤਾਂ ਸਾਰਾ ਮੇਰਾ ਪਿਆ ਗਾ, ਹੁਣ ਮੈਂ ਤੇਰੇ ਕੋਲੇ ਬੈਠਾਂ ਕਿ ਉਹ ਕੰਮ ਕਰਾਂ? ਫਿਰ ਤੂੰ ਫੇਰ ਚੁਗਲੇ ਲਾ ਦੇਂਗੀ ਵੀ ਹਾਂ ਮੇਰੇ ਕੋਲੇ ਬੈਠੀ ਨਹੀਂ, ਮੈਨੂੰ ਪੁੱਛਿਆ ਨਹੀਂ ਹੈਗਾ, ਉਹ ਫੇਰ ਮੇਰੇ ਨਾਲ ਲੜੂਗਾ। ਤੂੰ ਜਦੋਂ ਵੀ ਆਉਣੀ ਆ ਨਾ ਸਾਡੀ ਲੜਾਈ ਪਵਾ ਕੇ ਹੀ ਆਉਂਦੀ ਹੁੰਦੀ ਆ।
ਭਾਬੀ, ਮੈਂ ਤਾਂ ਬੱਸ ਦੇ ਹਿਸਾਬ ਨਾਲ ਆ ਗਈ ਵੀ ਪਹਿਲਾਂ ਆਪਣੀ 9 ਵਜੇ ਆਉਂਦੀ ਹੈ ਬੱਸ, ਉਸ ਤੋਂ ਬਾਅਦ ਆਪਣੇ 12 12:30 ਵਜੇ ਆਉਂਦੀ ਹੈ। ਮੈਂ ਕਿਹਾ ਜੇ 12 12:30 ਵਾਲੀ ਤੇ ਗਈ ਮੁੜਿਆ ਨਹੀਂ ਜਾਣਾ, ਤਾਂ ਹੀ ਮੈਂ 9 ਵਾਲੀ ਤੇ ਆ ਗਈ ਵੀ ਚੱਲ ਟਾਈਮ ਨਾਲ ਮੈਂ ਮੁੜ ਆਉਂਗੀ।
ਅੱਛਾ, ਹੁਣ ਤੇਰੇ ਵਾਸਤੇ ਅਸੀਂ ਬੱਸਾਂ ਲਵਾ ਦਈਏ ਵੀ ਸਾਡੀ ਕੁੜੀ ਆਇਆ ਕਰੂਗੀ? ਭਾਈ ਇੱਕ ਅੱਧਾ ਟਾਈਮ ਹੋਰ ਲਾ ਲਓ, 10 ਵਜੇ ਵੀ ਲਾ ਲਓ, 11 ਵਜੇ ਵੀ, ਜਦੋਂ ਉਹਦਾ ਜੀ ਕਰਿਆ ਕਰੂ ਉਦੋਂ ਆ ਜਾਇਆ ਕਰੂ। ਹੁਣ ਬੱਸਾਂ ਨੇ ਤਾਂ ਆਪਦੇ ਟਾਈਮ ਨਾਲ ਹੀ ਆਉਣਾ ਗਾ, ਉਹਨਾਂ ਨੂੰ ਕੀ ਪਤਾ ਗਾ ਹੁਣ ਵੀ ਕੁਛ ਦੇ ਆਉਂਦਾ ਕਿ ਲੇਟ ਆਉਂਦਾ ਗਾ।
ਬੱਸਾਂ ਘੱਟ ਆਉਂਦੀਆਂ ਨੇ ਭਾਬੀ, ਤਾਂ ਹੀ ਸੁਨੇਹਾ ਆ ਗਈ ਸੀ ਮੈਂ ਤਾਂ।
ਨਾ ਤੂੰ ਬੱਸਾਂ ਤੇ ਆਉਣ ਦੀ ਤੈਨੂੰ ਕੀ ਲੋੜ ਹੈਗੀ, ਤੈਨੂੰ ਚੰਗੀ ਭਲੀ ਗੱਡੀ ਦਿੱਤੀ ਹੋਈ ਹੈਗੀ। ਉਹ ਤਾਂ ਸਾਨੂੰ ਕੰਗਾਲ ਕਰਕੇ ਵਾਗੀ। ਉਹ ਤਾਂ ਤੇਰੇ ਭਰਾ ਨੂੰ ਕਹਿੰਦੀ ਸੀ ਆਹ ਗੱਡੀ ਲੈਣੀ, ਉਹ ਗੱਡੀ ਲੈਣੀ, ਹੁਣ ਉਹਨੂੰ ਵਰਤ ਵੀ ਲੈ ਜਿਹੜੇ ਚੀਜ਼ਾਂ ਦਿੱਤੀਆਂ ਨੇ।
ਉਹ ਭਾਬੀ ਇਹ ਡਿਊਟੀ ਤੇ ਲੈ ਜਾਂਦੇ ਆ ਨਾ ਫਿਰ ਤਾਂ ਕਰਕੇ।
ਫਿਰ ਜੋ ਉਹ ਗਏ ਸੀ ਗੱਡੀ ਲੈ ਕੇ ਡਿਊਟੀ ਤੇ, ਜਿੱਦਣ ਉਹਨਾਂ ਨੂੰ ਛੁੱਟੀ ਹੁੰਦੀ ਤੂੰ ਉਦਣ ਆ ਜਾਂਦੀ। ਕਿਹੜਾ ਕੋਈ ਅੱਜ ਕੰਮ ਅੜਿਆ ਖੜਾ ਸੀ ਇੱਥੇ ਵੀ ਜਿਹੜਾ ਤੈਨੂੰ ਅੱਜ ਹੀ ਆਉਣਾ ਸੀਗਾ ਜ਼ਰੂਰੀ?
ਭਾਬੀ, ਇਹਨਾਂ ਨੂੰ ਸ਼ਨੀਵਾਰ ਤੇ ਐਤਵਾਰ ਦੀ ਛੁੱਟੀ ਹੁੰਦੀ ਹੈਗੀ ਤੇ ਉਦੋਂ ਇਹਨਾਂ ਕੋਲੇ ਆਪਦੇ ਕੰਮ ਹੁੰਦੇ ਨੇ ਘਰ ਦੇ, ਤੇ ਤਾਂ ਹੀ ਮੈਂ ਅੱਜ ਆ ਗਈ। ਮੇਰਾ ਮਨ ਜਾ ਵਾਲਾ ਉਖੜੇ ਪਿਆ ਸੀਗਾ ਵੀ ਮੈਂ ਚੱਲ ਪਿੰਡ ਜਾਇਆ ਮੈਂ, ਬਹੁਤ ਟਾਈਮ ਹੋ ਗਿਆ ਮੈਨੂੰ। ਭਾਬੀ, ਵੀਰਾ ਕਦੋਂ ਪਾਊਗਾ?
ਨਾ ਆਜੂ, ਤੈਨੂੰ ਕੀ ਅੱਛ ਵੀ ਹੋ ਰਹੀ ਹੈ ਨਹੀਂ ਉਹਦੀ ਪੁੱਛ ਲੈਣੀ ਹੈਗੀ ਮਿੰਟ ਕੁ ਬਾਅਦ ਕਦੋਂ ਆਊਗਾ ਵੀਰਾ, ਕਦੋਂ ਆਊਗਾ। ਹੁਣ ਉਹ ਕੰਮ ਗਿਆ ਹੈਗਾ, ਕੰਮ ਨਿਬੇੜ ਕੇ ਫੇਰ ਹੀ ਆਜੂਗਾ ਕਿ ਗੇੜਾ ਕੱਢਣ ਗਿਆ ਹੈਗਾ ਵੀ ਹੁਣ ਆਉਦੀ ਆਜੂਗਾ? ਲੈ ਉਹ ਆ ਗਿਆ ਤੇਰਾ ਵੀਰਾ, ਕਦੋਂ ਦੀ ਰੱਟ ਲਾ ਰੱਖੀ ਸੀ ਵੀਰਾ ਕਦੋਂ ਆਊਗਾ, ਕਦੋਂ ਆਊਗਾ। ਕਰ ਲੋ ਜਿਹੜੀਆਂ ਗੱਲਾਂ ਕਰਨੀਆਂ ਦੋਨੇ ਭੈਣ ਭਰਾਵਾਂ।
ਭੈਣ ਆ ਰਹੀ ਹੈ।
ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋ ਠੀਕ ਆ ਬਈ?
ਹਾਂ ਵੀਰੇ, ਵਧੀਆ।
ਚਾਹ ਪਾਣੀ ਪੀ ਲਿਆ?
ਹਾਂ ਵੀਰੇ, ਪੀ ਲਿਆ।
ਕਦੋਂ ਕੁ ਆ ਗਈ ਸੀਗੀ?
ਮੈਂ ਤਾਂ ਨਾਲ ਹੀ ਵਾਸਤੇ ਆ ਗਈ ਸੀਗੀ।
ਸਵੇਰੇ ਹੀ ਆ ਗਈ ਸੀ ਤਾਂ।
ਅੱਛਾ, ਚਲੋ ਵਧੀਆ ਕਰਿਆ, ਮਿਲ ਜਾਏਗੀ। ਮੈਨੂੰ ਵੀ ਉਧਰ ਟਾਈਮ ਲੱਗ ਗਿਆ, ਮੈਂ ਸਰਪੰਚਾਂ ਦੇ ਗਿਆ ਸੀਗਾ, ਕੰਮ ਸੀਗਾ ਪਿੰਡ 'ਚ।
ਹਾਂ, ਉਧਰ ਵਗ ਗਏ ਫਿਰ, ਉੱਥੇ ਬੰਦੇ ਬੈਠੇ ਸੀਗੇ, ਐਂ ਉੱਠਣਾ ਜਿਹਾ ਔਖਾ ਹੋ ਗਿਆ। ਮੈਂ ਕਿਹਾ ਚੱਲ 10 ਮਿੰਟ ਵੱਧ ਲੱਗ ਜਾਣੇ ਹੁਣ ਤਾਂ।
ਹੋਰ ਇਹ ਤਾਂ ਕਦੋਂ ਦੀ ਪੁੱਛੀ ਨੇ, ਮੈਂ ਕਿਹਾ ਵੀ ਕੰਮ ਗਿਆ ਗਾ, ਚੱਲ ਕੋਈ ਨਾ ਆ ਜਾਊਗਾ। ਮੈਂ ਤੂੰ ਬੈਠ, ਚਾਹ ਪਾਣੀ ਪੀ, ਗੱਲਾਂ ਬਾਤਾਂ ਕਰੀ ਗਏ ਫਿਰ ਅਸੀਂ।
ਹੂੰ।
ਮੈਂ ਚੱਲ ਕੋਈ
ਫਿਰ ਸੁਨੇਹਾ ਦੀ ਤੁਰੀ ਹੋਵੇਗੀ ਭੈਣੇ ਤੂੰ ਤਾਂ ਹੈਂ?
ਹੋਰ ਇਹ ਤਾਂ ਸੁਨੇਹਾ ਦੀ ਆਈ ਹੈ।
ਸੁਨੇਹਾ ਚੱਲੀ ਸੀ ਵੀਰੇ, ਫਿਰ ਬੱਸ ਲੇਟ ਆਉਂਦੀ ਨਾ, ਆਪਣੇ ਬੱਸਾਂ ਨਹੀਂ ਨਾ ਆਉਂਦੀਆਂ।
ਹੋਰ ਬੱਸਾਂ ਦਾ ਵੀ ਔਖਾ ਹੋ ਜਾਂਦਾ ਗਾ।
ਤਾਂ ਹੀ ਮੈਂ ਕਿਹਾ ਚੱਲ ਸ਼ਾਮ ਨੂੰ ਫਿਰ ਮੈਂ ਮੁੜ ਕੇ ਵੀ ਆਉਣਾ, ਮੈਂ ਕਿਹਾ ਚੱਲ ਪਹਿਲੀ ਬੱਸ ਚੜ੍ਹ ਜਾਂਦੀ ਹਾਂ।
ਚੱਲ ਵਧੀਆ ਕਰਿਆ ਤੂੰ, ਮੇਰਾ ਤਾਂ ਆਪ ਜੀ ਕਰੀ ਜਾਂਦਾ ਸੀਗਾ, ਮੈਂ ਕਿਹਾ ਭੈਣ ਆ ਜੇ ਜੇ ਵਧੀਆ।
ਹੋਰ ਵੀਰੇ, ਮੈਨੂੰ ਤਾਂ 2 ਮਹੀਨੇ ਹੋ ਗਏ ਰਾਇ ਕਰਦੇ ਨੂੰ, ਅੱਜ ਜਾਂਦੀ ਹਾਂ ਸਵੇਰੇ ਜਾਂਦੀ ਹਾਂ, ਅੱਜ ਜਾਂਦੀ ਹਾਂ ਸਵੇਰੇ ਜਾਂਦੀ ਹਾਂ। ਮੈਂ ਕਿਹਾ ਚੱਲ ਅੱਜ ਮੈਂ ਜਾ ਹੀ ਆਵਾਂ।
ਹੋਰ ਬਾਪੂ ਤੋਂ ਬਾਅਦ ਤਾਂ ਤੂੰ ਹੁਣ ਆਈ ਆ।
ਹੋਰ
ਹੋਰ ਗੇੜੇ ਨਹੀਂ ਮਾਰਦੀ ਹੈਗੀ ਵੀ ਚੱਲ ਬੰਦਾ ਆ ਹੀ ਜਾਂਦਾ, ਮਿਲ ਲੈਂਦਾ, ਹੋਰ ਮਨ ਹੋ ਜਾਂਦਾ ਹੈਗਾ।
ਹੋਰ ਵਰਤਦਿਆਂ ਦੀ ਸਕੀਰੀ ਹੈ ਤਾਂ ਆਉਣਾ ਜਾਣਾ ਚਾਹੀਦਾ ਗਾ।
ਇਹ ਤਾਂ ਹੈਗਾ ਵੀਰੇ। ਹੋਰ ਕੰਮ ਕਾਰ ਵਧੀਆ ਚੱਲਦਾ ਵੀਰੇ?
ਹਾਂ ਹਾਂ, ਵਧੀਆ ਚੱਲੀ ਜਾਂਦਾ ਵਧੀਆ।
ਬੋਲੋ।
ਰਹੇਂਗੀ ਭੈਣੇ ਅੱਜ ਤਾਂ ਫਿਰ ਹੈਂ?
ਨਹੀਂ ਵੀਰੇ, ਮੈਂ ਜਾਊਂਗੀ, ਤਾਂ ਹੀ ਮੈਂ ਸੁਨੇਹਾ ਆਈ ਸੀਗੀ ਨੌ ਵਾਲੀ ਵਾਸਤੇ।
ਨਾ ਨਾ, ਰਹੀ ਭੈਣੇ ਅੱਜ ਤਾਂ ਤੂੰ, ਕਿੰਨੇ ਟਾਈਮ ਬਾਅਦ ਤਾਂ ਤੂੰ ਆਈ ਆ। ਕੋਈ ਨਾ, ਤੂੰ ਤੜਕੇ ਸੁਨੇਹਾ ਚੜਾ ਦੂੰਗਾ ਮੈਂ ਤੈਨੂੰ, ਅੱਜ ਰਹੀ ਤੂੰ।
ਘਰੇ ਨਹੀਂ ਸਰਦਾ ਬਈ।
ਕੁਛ ਨਹੀਂ ਹੁੰਦਾ, ਤੜਕੇ ਪਹਿਲੀ ਬਸਤੀ ਵਗ ਜੀ, ਮੈਂ ਛੱਡ ਆਊਂਗਾ ਅੱਡੇ ਤੇ।
ਚੱਲ ਕੋਈ ਨਾ, ਦੇਖਦੇ ਆ ਬਈ।
ਹਾਂ, ਮੈਂ ਨਾ ਖੇਤ ਜਾ ਕੇ ਆਉਣਾ, ਮੈਨੂੰ ਕੰਮ ਆ ਥੋੜਾ ਜਿਹਾ। ਤੂੰ ਐਂ ਕਰ, ਭੈਣ ਨੂੰ ਨਾ ਸਬਜ਼ੀ ਪਈ ਆ ਉੱਥੇ ਲਿਆਂਦੀ ਸੀ ਜਿਹੜੀ ਮੈਂ, ਉਹ ਕਰਕੇ ਸਬਜ਼ੀ ਭੈਣ ਨੂੰ ਤਾਜ਼ੀ ਰੋਟੀ ਬਣਾ ਕੇ ਦੇ ਦੇ।
ਹਾਂਜੀ, ਕੋਈ ਗੱਲ ਨਹੀਂ, ਬਣਾ ਲੈਂਦੀ।
ਹੋਰ ਪਹਿਲਾਂ ਸੁਨੇਹਾ ਦੀ ਚੜੀ ਆ, ਉੱਥੋਂ ਖਾਧੀ ਨਹੀਂ ਹੋਣੀ ਰੋਟੀ ਇਹਨੇ ਤਾਂ।
ਪੁੱਛਿਆ ਸੀ, ਕਹਿੰਦੀ ਹਾਲੇ ਮੇਰਾ ਜੀ ਨਹੀਂ ਕਰਦਾ ਹੈਗਾ, ਚਾਹ ਪਾਣੀ ਜੇ ਪੀ ਲਿਆ। ਮੈਂ ਕਿਹਾ ਚਲੋ ਕੋਈ ਨਾ, ਫਿਰ ਰੋਟੀ ਦੁਪਹਿਰੇ ਬਣਾ ਦੂੰਗੀ।
ਚੱਲ ਕੋਈ ਨਾ, ਫਿਰ ਵੀ ਬੰਦੇ ਨੂੰ ਭੁੱਖ ਲੱਗਦੀ ਆ, ਸਫ਼ਰ ਚੋਂ ਆਈ ਆ। ਤੂੰ ਖਾ ਲੈ ਭੈਣੇ ਰੋਟੀ ਟੁੱਕ, ਇੰਨੇ ਮੈਂ ਜਾ ਆਵਾਂ ਖੇਤ ਹੈਂ।
ਠੀਕ ਹੈ ਬਈ।
ਹਾਂਜੀ ਹਾਂਜੀ, ਕੋਈ ਨਾ, ਬਣਾ ਦੂੰਗੀ।
ਠੀਕ ਆ ਚੱਲ।
ਅੱਛਾ ਫਿਰ ਹੈ ਰਹਿਣ ਦਾ ਇਰਾਦਾ ਬਣਾ ਲਿਆ ਮਨਦੀਪ?
ਨਾ ਭਾਬੀ, ਜਾਊਂਗੀ ਮੈਂ, ਘਰੇ ਨਹੀਂ ਸਰਦਾ।
ਕਹੀ ਤਾਂ ਜਾਂਦੀ ਤੂੰ ਤਾਂ ਆਪਦੇ ਵੀਰੇ ਨੂੰ ਵੀ ਕੋਈ ਨਾ ਵੀਰੇ ਮੈਂ ਰਹਿ ਜਾਊਂ, ਉਹ ਕਹਿੰਦੀ ਸੀ ਤੈਨੂੰ ਚੜਾਇਆਉਂਗਾ ਤੜਕੇ।
ਉਹ ਫਿਰ ਵੀਰੇ ਨੇ ਉਹਦੇ ਨਾਲ ਕਹਿ ਤਾ, ਮੈਂ ਤਾਂ ਹੀ ਕਹਿਤਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਵੀਰੇ, ਦੇਖ ਲੂੰਗੀ ਰਹਿ ਪੂੰਗੀ।
ਤੂੰ ਤਾਂ ਬਹਾਨੇ ਭਾਲਦੀ ਆਪ ਵੀ ਮੈਨੂੰ ਕੋਈ ਕਹੇ ਇੱਥੇ ਰਹਿਣ ਨੂੰ ਵੀ ਮੈਂ ਰਹਿ ਜਾ। ਹੁਣ ਤੇਰੇ ਵੀਰੇ ਨੇ ਕਹਿ ਤਾ, ਹੁਣ ਮਨ ਚ ਹੋ ਗਿਆ ਵੀ ਹਾਂ ਰਹਿ ਜੂੰਗੀ। ਚੱਲ ਰੋਟੀ ਖਾਏਂਗੀ ਫਿਰ ਮਨਦੀਪ ਤੂੰ ਹੁਣ?
ਨਾ ਭਾਬੀ।
ਹੋਰ ਨਾਲੇ ਹੁਣ ਤਾਂ ਚਾਹ ਦਾ ਟਾਈਮ ਹੋ ਰਿਹਾ, ਰੋਟੀ ਦਾ ਭਾਂਡੇ ਭੂੰਡੇ ਚੱਕ ਤੇ ਸਾਰੇ। ਕੋਈ ਨੀ, ਤੈਨੂੰ ਚਾਹ ਬਣਾ ਕੇ ਲਿਆ ਦਿੰਦੀ ਹਾਂ ਫਿਰ ਮੈਂ। ਤੇ ਨਾ ਫਿਰ ਤੈਨੂੰ ਪਤਾ ਹੈਗਾ ਨਾ ਬੱਸਾਂ ਘੱਟ ਹੀ ਆਉਂਦੀਆਂ ਨੇ ਆਪਣੇ ਪਿੰਡ, ਦੋ ਚਾਰ ਟਾਈਮ ਹੀ ਆਉਂਦੇ ਨੇ।
ਠੀਕ ਹੈ ਭਾਬੀ, ਬਣਾ ਲੈ ਤੂੰ।
ਫਿਰ ਤੂੰ ਬਾਗ ਜੀ ਹੋਣਾ ਚਾਹ ਪੀ ਕੇ। ਹੋਰ ਫਿਰ ਐਵੇਂ ਆਪਦੇ ਵੀਰੇ ਨੂੰ ਤੰਗ ਕਰੀ ਜਾਈਂ ਵੀ ਮੈਨੂੰ ਚੜਾ ਕੇ ਆ, ਫਿਰ ਤੈਨੂੰ ਪਤਾ ਬੱਸਾਂ ਆਪਣੇ ਪਿੰਡ ਤੋਂ ਆਉਂਦੇ ਨਹੀਂ, ਬਰਿਆਂ ਤੋਂ ਜਾ ਕੇ ਚੜਾ ਕੇ ਆਉਣਾ ਪਊਗਾ। ਹੋਰ ਉਹ ਕੰਮ ਛੱਡ ਕੇ ਕਿੱਧਰ ਜਾਊਗਾ ਵਿਚਾਰਾ।
ਦੇਖ ਲੈ ਭਾਬੀ ਕਿਵੇਂ ਬੋਲਦੀ ਆ। ਮੇਰੀ ਮਾਂ ਹੁੰਦੀ ਸੀ, ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਦੋ ਸਬਜ਼ੀਆਂ ਤਿਆਰ ਕਰਕੇ ਰੱਖਦੀ ਸੀਗੀ ਵੀ ਮੇਰੀ ਧੀ ਨੂੰ ਆਹ ਵੀ ਬਣਾ ਕੇ ਖਵਾਵਾਂ, ਮੇਰੀ ਧੀ ਨੂੰ ਆਹ ਵੀ ਬਣਾ ਕੇ ਖਵਾਵਾਂ। ਇਹਨੇ ਇੱਕ ਰੋਟੀ ਨਹੀਂ ਖਵਾਈ ਮੈਨੂੰ। ਨਾਲੇ ਵੀਰਾ ਕਹਿ ਕੇ ਗਿਆ ਸੀ, ਤਾਂ ਵੀ ਕਹਿੰਦੀ ਆ ਵੀ ਰੋਟੀ ਦਾ ਟਾਈਮ ਤੇ ਹੈ ਨਹੀਂ, ਚਾਹ ਦਾ ਟਾਈਮ ਆ, ਹੁਣ ਤੂੰ ਚਾਹ ਪੀ ਲੈ, ਰੋਟੀ ਬਣਾਉਣ ਦੀ ਮਾਰੀ ਕਹਿੰਦੀ। ਮੈਨੂੰ ਤਾਂ ਚਾਹੇ ਸਵੇਰ ਵਾਲੀ ਰੋਟੀ ਦੇ ਦਿੰਦੀ ਭਾਬੀ ਚੱਕ ਕੇ, ਮੈਂ ਕਿਹੜਾ ਐਂ ਕਿਹਾ ਸੀ ਵੀ ਮੈਨੂੰ ਤਾਜ਼ੀ ਸਬਜ਼ੀ ਬਣਾ ਕੇ, ਤਾਜ਼ੀ ਰੋਟੀਆਂ ਬਣਾ ਕੇ ਦੇ। ਬੰਦੇ ਦਾ ਮਾਣ ਹੀ ਹੁੰਦਾ ਗਾ ਵੀ ਚੱਲ ਸਵੇਰੇ ਭੁੱਖੀ ਭਾਣੀ ਚੜੀ ਐ ਮੈਂ ਪਹਿਲੀ ਵਾਸਤੇ, ਵੀ ਚੱਲ ਰੋਟੀ ਖਵਾ ਦਾਂ, ਮੈਂ ਰੋਟੀ ਬਣਾਉਣ ਦੀ ਮਾਰੀ ਹੁਣ ਚਾਹ ਬਣਾਉਣ ਲੱਗ ਗਈ।
ਲੈ ਫੜ ਚਾਹ ਪੀ ਲੈ।
ਤੁਸੀਂ ਤਾਂ ਲਿਆਉਂਦੇ ਆਪਦੇ ਵਾਸਤੇ।
ਨਾ ਨਾ, ਮੈਂ ਤਾਂ ਹਲੇ ਹੁਣੀ ਰੋਟੀ ਖਾ ਕੇ ਹਟੀ ਸੀ, ਮੈਂ ਥੋੜੀ ਠਹਿਰ ਕੇ ਪੀਉਂਗੀ। ਮੈਂ ਚੱਲ ਬਾਅਦ ਚ ਪੀ ਲੂੰ ਚਾਹ। ਮੈਂ ਕਿਹਾ ਚੱਲ ਤੇਰੀ ਬੱਸ ਨਾ ਕਦੇ ਲੰਘ ਜੇ, ਤੇ ਮੈਂ ਕਿਹਾ ਚੱਲ ਮੈਂ ਤੈਨੂੰ ਚਾਹ ਫੜਾ ਦਿੰਦੀ ਹਾਂ ਫਿਰ।
ਵੀਰਾ ਕਦੋਂ ਕਹੂਗਾ ਭਾਬੀ?
ਉਹਦੇ ਤਾਂ ਹੁਣ ਕੀ ਪਤਾ, ਉਹ ਤਾਂ ਮੈਨੂੰ ਰਮਾ ਕੇ ਆਊ, ਉਹ ਤਾਂ ਟਾਈਮ ਲੱਗ ਜੂਗਾ ਫਿਰ। ਉਹ ਤਾਂ ਨਾਲੇ ਹੁਣ ਆਏਗਾ ਵੀ ਤੂੰ ਰਹੇਂਗੀ, ਉਹ ਤਾਂ ਹੁਣ ਠਹਿਰ ਕੇ ਆਊਗਾ ਫਿਰ। ਜਦੋਂ ਐ ਪਤਾ ਹੁੰਦਾ ਵੀ ਤੂੰ ਜਾਏਂਗੀ ਫਿਰ ਤਾਂ ਚਲ ਆ ਜਾਂਦਾ ਉਹ। ਹੁਣ ਉਹਨੂੰ ਤਾਂ ਐ ਹੋਣਾ ਵੀ ਚੱਲ ਰਹੇਂਗੀ, ਉਹ ਤਾਂ ਹੁਣ ਰਮਾ ਰਮੂ ਕੇ ਸਾਰਾ ਕੰਮ ਉੱਥੇ ਕਰਕੇ ਫੇਰ ਹੀ ਆਊਗਾ ਫਿਰ। ਤੂੰ ਪੀ ਲੈਂਦੀ ਮਾੜਾ ਛੇ ਛੇ ਚਾਹ, ਤੇਰੀ ਬੱਸ ਨਾ ਲੰਘ ਜੇ। ਮੈਨੂੰ ਲੱਗਦਾ ਮੈਂ ਹਾਰਨ ਦਿੱਤਾ ਹੁੰਦਾ ਬੱਸ ਨੇ। ਮੈਂ ਤਾਂ ਲੱਗਦਾ ਤੂੰ ਇੱਥੇ ਹੀ ਬੱਸ ਲੰਘਾਏਂਗੀ, ਫਿਰ ਉਹਨੂੰ ਕਹੇਗੀ ਮੈਨੂੰ ਛੱਡ ਕੇ ਉਹ ਅੱਗੋਂ ਕਹੂਗਾ ਰਹਿ ਜਾ ਰਹਿ ਜਾ। ਤੂੰ ਤਾਂ ਇਹੀ ਭਾਲਦੀ ਵੀ ਮੈਨੂੰ ਰਹੇ ਵੀ ਰੱਖਣ ਨੂੰ ਕਹੇਗੀ ਉੱਥੇ ਵੀ ਮੈਂ ਰਹਿ ਜਾ ਬਸ। ਪੀ ਲਈ ਚਾਹ ਹੁਣ?
ਪੀ ਲਈ ਭਾਬੀ ਚਾਹ।
ਚੱਲ ਫਿਰ ਬਾਗ ਜਾ ਹੁਣ ਤੂੰ, ਬੱਸ ਦਾ ਟਾਈਮ ਹੋਣ ਹੀ ਜਾਣਾ, ਮੈਂ ਤਾਂ ਵੀ ਕਿਤੇ ਲੰਘ ਨਾ ਗਈ ਹੋਵੇ।
ਮੇਰਾ ਐਂ ਭਾਬੀ ਮਾੜੇ ਜਿਹੇ ਵੀਰੇ ਨੂੰ ਬੁਲਾ ਲੈਂਦੇ, ਫੋਨ ਕਰ ਦਿੰਦੇ ਵੀਰੇ ਨੂੰ।
ਲੈ ਹੁਣ ਉਹਨੂੰ ਫੋਨ ਕੀ ਕਰੂੰਗੀ, ਨਾਲੇ ਫੋਨ ਉਹ ਤਾਂ ਨਾ ਰੱਖ ਦਿੰਦਾ ਹੁੰਦਾ ਵਾ ਉੱਥੇ, ਤੇ ਨਾਲੇ ਮੇਰੇ ਫੋਨ 'ਚ ਵੀ ਕੱਲ੍ਹ ਦੇ ਪੈਸੇ ਖਤਮ ਹੋ ਰਹੇ ਨੇਗੇ। ਤੇ ਨਾਲੇ ਉਹ ਤਾਂ ਹੁਣ ਕੰਮ ਧੰਦਾ ਕਰਕੇ ਆਊਗਾ, ਤੂੰ ਉਹਦਾ ਕਾਹਤੋਂ ਕੰਮ ਛਡਾਉਣੀ ਹੈਗੀ ਹੁਣ? ਮਸਾਂ ਤਾਂ ਉਹ ਗਿਆ ਹੈਗਾ ਖੇਤ, ਫਿਰ ਘਰੇ ਆ ਕੇ ਹੋਰ ਕੰਮ ਧੰਦਾ ਹੋ ਜਾਂਦਾ ਗਾ ਉਹਨੂੰ। ਕੋਈ ਨਾ, ਹੁਣ ਤੂੰ ਮਿਲ ਤਾਂ ਲਈ, ਨਾਲੇ ਹੁਣ ਬਾਹਲਾ ਮਿਲੇ ਨਾਲ ਕੀ ਹੋ ਜੂਗਾ, ਤੂੰ ਵਗ ਜਾ ਹੁਣ ਫਿਰ।
ਠੀਕ ਹੈ ਭਾਬੀ, ਮੈਂ ਜਾਂਦੀ ਹਾਂ।
ਹੋਰ
ਤੁਸੀਂ ਆ ਜਾਇਓ, ਮਾਰ ਲਿਓ ਗੇੜਾ ਭਾਬੀ।
ਕੋਈ ਨਾ, ਕੰਮ ਧੰਦੇ 'ਚ ਟਾਈਮ ਹੀ ਲਾ ਹੈਗਾ, ਵਿਹਲੇ ਹੋਏ ਕੋਈ ਨਾ ਆ ਜਾਵਾਂਗੇ। ਫਿਰ ਮਨਦੀਪ ਵਗ ਜਾ।
ਠੀਕ ਹੈ ਭਾਬੀ।
ਚੰਗਾ।
ਲੈ ਭਾਬੀ ਨੂੰ ਕਿੰਨੀ ਕਾਹਲੀ ਹੋ ਰਹੀ ਆ ਮੈਨੂੰ ਘਰੋਂ ਭੇਜਣ ਦੀ। ਇੱਥੇ ਮਾਂ ਹੁੰਦੀ ਸੀਗੀ, ਇੰਨਾ ਜ਼ੋਰ ਲਾਉਂਦੀ ਸੀ ਵੀ ਰਹਿ ਪਾ ਪੁੱਤ, ਰਹਿ ਪਾ ਪੁੱਤ, ਰਹਿ ਪਾ। ਸਵੇਰ ਦੀ ਤੁਰੀ ਸੀਗੀ, ਭੁੱਖੀ ਭਾਣੀ ਆਈ ਭੇਜਤਾ, ਜਿਵੇਂ ਆਈ ਸੀ ਉਵੇਂ ਵਾਪਸ ਜਾ ਰਹੀ ਹਾਂ।
ਵਧੀਆ ਹੋਇਆ ਬਾਗੀ, ਖਹਿੜਾ ਛੁੱਟਿਆ ਪਰਾਂ। ਉੱਥੇ ਬਹਿ ਗਈ ਸੀਗੀ ਮੈਂ ਡੇਰਾ ਲਾ ਕੇ ਵੀ ਮੇਰੇ ਵੀਰ ਆਊਗਾ ਕਦੋਂ। ਉਹਨੂੰ ਐ ਸੀਗਾ ਵੀਰ ਆਊਗਾ ਕਹੂਗਾ ਰਹਿ ਜਾ, ਵੀ ਮੈਂ ਰਹਿ ਜਾਊਂਗੀ। ਇਹੀ ਤਾਂ ਉਹ ਭਾਲਦੀ ਸੀਗੀ ਵੀ ਮੈਂ ਇੱਥੇ ਰਹਾਂ। ਕੰਮ ਛੁਡਾਉਣ ਨੂੰ ਆਇਆ ਸੀਗਾ। ਵਧੀਆ ਹੋਇਆ ਤੂੰ ਪਹਿਲਾਂ ਪਹਿਲਾਂ ਵਗ ਗਈ।
ਸੁੱਕ ਗਈਆਂ, ਚੱਲ ਧੱਕਾ ਝਾੜ ਹੋਇਆ ਪਿਆ, ਪਾ ਕੇ ਲੈ ਜਾਵਾਂ, ਸੁੱਕ ਜਾਣਗੀਆਂ ਨੇ। ਚੱਲ ਅੰਦਰ ਪਈਆਂ ਕਿਤੇ ਲੱਭ ਲਿਆਈ ਮੈਂ। ਐ ਲੱਗਦਾ ਮਨਦੀਪ ਆਉਂਦੀ ਹੁੰਦੀ ਹੈ ਕਿ ਨੌ ਵਾਲੀ ਤੇ ਆਈ ਸੀ, ਮੁੜੀ ਵੀ ਜਾਂਦੀ ਹੈ ਦੋ ਵਾਲੀ ਤੇ। ਮਨਦੀਪ ਆਉਂਦੀ ਹੈ।
ਹਾਂ ਮਾਸੀ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ, ਹੋ ਠੀਕ ਆ?
ਵਧੀਆ ਮਾਸੀ, ਤੁਸੀਂ ਦੱਸੋ?
ਠੀਕ ਆ, ਵਧੀਆ। ਤੂੰ ਮੁੜ ਵੀ ਚੱਲੀ?
ਮੈਂ ਮਾਸੀ ਬਸ ਤਾਂ ਹੀ ਸੁਨੇਹਾ ਆਈ ਸੀ ਕਿ ਮੈਂ ਜਾਣਾ ਫਿਰ ਘਰੇ ਨਹੀਂ ਨਾ ਸਰਦਾ।
ਹਾਂ, ਮੈਂ ਕਿਹਾ ਮੈਂ ਤੜਕੇ ਗੋਸਾ ਚੜਾਈ ਸੀ, ਨੌ ਵਾਲੀ ਤੇ ਉਤਰੀ ਆਂ ਤੂੰ, ਮੈਂ ਦੇਖਿਆ ਤੈਨੂੰ ਜਾਂਦੀ ਨੂੰ। ਹੁਣ ਦੋ ਵਾਲੀ ਤੇ ਮੁੜ ਵੀ ਚੱਲੀ ਤੂੰ।
ਹਾਂਜੀ, ਘਰੇ ਨਹੀਂ ਸਰਦਾ, ਸਰਦਾ ਨਹੀਂ ਮਾਸੀ ਘਰੇ।
ਐਂ ਸਰ ਜਾਂਦਾ ਪੁੱਤ ਘਰੇ, ਅੱਖ ਮੀਚੀ ਰਾਤ ਕਿਹੜੀ ਸੀ, ਇੱਕ ਰਾਤ ਨਾਲ ਕੀ ਹੁੰਦਾ, ਭੈਣ ਭਾਈ ਗੱਲਾਂ ਕਰਦੇ।
ਮਾਸੀ ਸਰਦਾ ਨਹੀਂ ਘਰੇ ਨਾ, ਮੈਂ ਜਵਾਕਾਂ ਨੂੰ ਇਕੱਲਿਆਂ ਨੂੰ ਛੱਡ ਕੇ ਆਈ ਹਾਂ ਘਰੇ।
ਇਹ ਤਾਂ ਚੱਲ ਠੀਕ ਹੈ,
ਵੀਰੇ ਨੇ ਤਾਂ ਬਥੇਰਾ ਕਿਹਾ ਸੀਗਾ ਮਾਸੀ, ਫਿਰ ਘਰੇ ਨਹੀਂ ਨਾ ਸਰਦਾ, ਤਾਂ ਹੀ ਜਾ ਰਹੀ ਹਾਂ ਮੈਂ।
ਉਹਨੂੰ ਵੀ ਆਈ ਸੀ ਚੱਲ ਵਿਚਾਰ ਨੂੰ ਚੱਲ ਗੱਲਾਂ ਬਾਤਾਂ ਕਰ ਲਾਂਗੇ ਰਾਤ ਨੂੰ।
ਹਾਂ, ਤਾਂ ਹੀ ਮੈਂ ਪਹਿਲੀ ਵਾਸਤੇ ਆਈ ਸੀਗੀ, ਮੈਂ ਕਿਹਾ ਚੱਲ ਟਾਈਮ ਨਾਲ ਮੁੜ ਆਉਂਗੀ।
ਹੋਰ ਤੇਰੀ ਮਾਂ ਹੁੰਦੇ ਬਥੇਰੇ ਗੇੜੇ ਮਾਰਦੀ ਤੂੰ, ਅੱਜ ਜਿਹਦੇ ਦਾ ਤੇਰਾ ਪਿਓ ਮੁੱਕਿਆ ਉਹਦੇ ਤੂੰ ਜਮੀ ਆਉਣੋਂ ਹਟ ਗਈ।
ਬਸ ਮਾਸੀ ਤੈਨੂੰ ਪਤਾ ਹੀ ਹੈ ਫਿਰ ਘਰ ਦੀਆਂ ਕਬੀਲਦਾਰੀਆਂ 'ਚ ਕਿੱਥੇ ਨਿਕਲਿਆ ਜਾਂਦਾ।
ਆਏ ਤਾਂ ਖੈਰ ਹਾਂ ਠੀਕ ਆ ਵੀ ਮਾਂ ਪਿਓ ਨਾਲ ਹੀ ਐ, ਫੇਰ ਜੀ ਕਰਦਾ ਪੇਕੇ ਆਉਣ ਨੂੰ।
ਇਹ ਤਾਂ ਹੈਗਾ ਮਾਸੀ।
ਭਾਈ ਭਰਜਾਈ ਤਾਂ ਪੁੱਤ ਵਰਤੋਂ ਦੀ ਰਿਸ਼ਤੇਦਾਰੀ ਐ, ਤੂੰ ਅੱਖਾਂ 'ਚ ਪੂੰਝਦੀ ਆਉਂਦੀ, ਮੈਨੂੰ ਤਾਂ ਐ ਹੋ ਗਿਆ ਮੈਂ ਕਿਹਾ ਮਨਦੀਪ ਪਤਾ ਨੀ ਕਿਵੇਂ ਆਉਂਦੀ ਐ, ਚੁੱਪ ਜੇ ਕਰੀ।
ਨਹੀਂ ਮਾਸੀ, ਉਹ ਤਾਂ ਮੇਰੀ ਅੱਖ 'ਚ ਪੈ ਗਿਆ ਸੀਗਾ ਕੁਛ।
ਅੱਛਾ ਆ ਜਾ ਮਨਦੀਪ ਫਿਰ ਘਰੇ ਵਗ ਚੱਲ ਪੁੱਤ, ਚਾਹ ਪਾਣੀ ਕਰ ਲਾਂਗੇ।
ਬਸ ਮਾਸੀ, ਚਾਹ ਤਾਂ ਮੈਂ ਪੀ ਆਈ ਸੀਗੀ।
ਬਸ ਤਾਂ ਹਲੇ ਟਾਈਮ ਪਿਆ 15-20 ਮਿੰਟ।
ਟਾਈਮ ਪਿਆ ਬੱਸ 'ਚ?
ਹਾਂ ਬਣਾ ਲਾਂਗੇ ਨੇ ਟਾਈਮ ਤਾਂ।
ਚਲ ਕੋਈ ਨਾ, ਹੁਣ ਤਾਂ ਫਿਰ ਬਸ ਮਾਸੀ ਹੁਣ ਤਾਂ ਮੈਂ ਪੀ ਆਈ ਚਾਹ, ਤੇ ਨਾਲੇ ਫਿਰ ਜਦੋਂ ਘਰੋਂ ਆਈ ਗਈ ਹੁਣ ਮੈਂ ਬੱਸ ਸਟੈਂਡ ਤੇ ਬਹਿ ਜਾਂਦੀ ਜਾ ਕੇ ਫਿਰ।
ਹਲੇ ਤਾਂ ਪੁੱਤ ਪਏ ਨੇ ਬਸ ਜੇ ਟਾਈਮ ਪਿਆ 20-25 ਮਿੰਟ ਪਏ ਨੇ।
ਮਿੰਟ ਪਏ ਆ ਮਾਸੀ ਬੱਸ 'ਚ ਆਉਣ 'ਚ?
ਹਾਂ ਪੁੱਤ ਤਾਂ 2:30 ਵਜੇ ਆਉਂਦੀ ਹੈ।
ਚਲ ਹੁਣ ਤਾਂ ਮੈਂ ਆਈ ਗਈ ਮਾਸੀ, ਫਿਰ ਬੱਸ ਸਟੈਂਡ ਬਹਿ ਜਾਂਦੀ ਜਾ ਕੇ।
ਚੱਲ ਕੋਈ ਨੀ ਪੁੱਤ ਚੰਗਾ।
ਠੀਕ ਹੈ ਮਾਸੀ। ਮਾਸੀ ਨੂੰ ਕੀ ਦੱਸਾਂ ਪਿਛਲੀ ਗੱਲ ਦਾ ਵੀ ਆਈ ਨਾਲ ਮੇਰੇ ਨਾਲ ਕੀ ਕੁਛ ਕਰਕੇ ਭੇਜਦੀ ਹੈ ਮੈਨੂੰ। ਇੱਥੇ ਸਵੇਰੇ ਪਹਿਲੀ ਵਾਸਤੇ ਚੜੀ ਆ, ਰੋਟੀ ਵੀ ਨਹੀਂ ਖਵਾਈ ਮੈਨੂੰ, ਚਾਹ ਪਿਆ ਕੇ ਤੋਰਤਾ ਵੀ ਵਗ ਜਾ ਵਗ ਜਾ, ਤੇਰੀ ਬੱਸ ਦਾ ਟਾਈਮ ਹੋ ਰਿਹਾ ਹੈਗਾ। ਨਾਲੇ ਹਜੇ 20 ਮਿੰਟ ਪਏ ਆ ਬੱਸ ਆਉਣ 'ਚ ਵੀ। ਪਹਿਲੀ ਘਰੋਂ ਕੱਢਣ ਦੀ ਹੋਊਗੀ ਵੀ ਕਿਤੇ ਭਰਾ ਨਾ ਆ ਜੇ ਤੇ ਇਹਨੂੰ ਰੱਖ ਨਾ ਲਵੇ। ਉਹ ਹਜੇ ਤੱਕ ਨਹੀਂ ਆਈ ਹੈਗੀ ਬੱਸ, ਪਹਿਲੀ ਭੇਜਤਾ ਮੈਨੂੰ ਵੀ ਕਾਹਲੀ ਹੋ ਰਹੀ ਸੀ ਵੀ ਵਗ ਜਾ ਵਗ ਜਾ ਵੀ ਟਾਈਮ ਹੋ ਰਿਹਾ ਹੈਗਾ। ਟਾਈਮ ਦੇਖਿਓ ਕਿੰਨਾ ਹੋ ਗਿਆ, ਲੈ 20 ਮਿੰਟ ਤਾਂ ਹੋ ਗਏ ਮੈਨੂੰ ਇੱਥੇ ਆਈ ਨੂੰ, ਹਜੇ ਤੱਕ ਬੱਸ ਨਹੀਂ ਆਈ ਹੈਗੀ। ਦੱਸ ਮੈਂ ਕਿਹੜਾ ਕੁਛ ਚੱਕ ਕੇ ਲੈ ਕੇ ਆਉਂਦੀ ਸੀਗੀ ਵੀ ਉਹਨੇ ਇੰਨੀ ਕਾਹਲੀ ਹੋ ਰਹੀ ਸੀ ਭੇਜਣ ਦੀ ਮੈਨੂੰ। ਇਹ ਤਾਂ ਮਾਂ ਹੀ ਸੀਗੀ ਵੀ ਜਿਹਨੂੰ ਲੱਗਿਆ ਰਹਿੰਦਾ ਸੀ ਵੀ ਮੇਰੀ ਧੀ ਹਜੇ ਜਾਵੇ ਨਾ ਜਾਵੇ ਨਾ, ਠਹਿਰ ਰੁਕ ਜੇ ਰੁਕ ਜੇ ਰੁਕ ਜੇ। ਇਹਨੇ ਅੱਧਾ ਘੰਟਾ ਪਹਿਲਾਂ ਹੀ ਘਰੋਂ ਕੱਢਤਾ ਮੈਨੂੰ। ਜਿੰਨਾ ਟਾਈਮ ਮਾਂ ਮੈਨੂੰ ਬੱਸ ਚੜਾਉਂਦੀ ਨਹੀਂ ਸੀ ਨਾ, ਉਹਨਾਂ ਚਿਰ ਟਾਈਮ ਮੇਰੇ ਨਾਲ ਅੱਡੇ ਤੇ ਬੈਠੀ ਰਹਿੰਦੀ ਸੀਗੀ। ਤੇ ਇੱਥੇ ਇਹ ਭਰਜਾਈ ਨੇ ਗੇਟ ਤੱਕ ਵੀ ਨਹੀਂ ਮੈਨੂੰ ਤੋਰਨ ਆਈ ਹੈਗੀ, ਉੱਥੇ ਮੰਜੇ ਕੋਲ ਹੀ ਖੜੀ ਰਹੀ ਹੈਗੀ।
ਗੁਰਪ੍ਰੀਤ ਪਾਣੀ ਲਿਆ ਕੇ ਦੇ।
ਲਓ।
ਚਾਹ ਬਣਾ ਰੱਖੀ ਆ?
ਹਾਂਜੀ, ਬਣਾ ਕੇ ਚਾਹ। ਹੋਰ ਤੁਸੀਂ ਬਾਵਾ ਟਾਈਮ ਲੱਗ ਗਿਆ ਤੁਹਾਨੂੰ ਖੇਤ।
ਟਾਈਮ ਤਾਂ ਥੋੜਾ ਜਿਹਾ ਕਿਆਰਾ ਰਹਿੰਦਾ ਸੀਗਾ, ਉਹਨਾਂ ਖੱਡਾਂ ਜਿਹੀਆਂ ਪੈਂਦੀਆਂ ਸੀਗੀਆਂ, ਕੋਲੇ ਖੜ ਕੇ ਰਮਾਉਣਾ ਪੈ ਗਿਆ ਉਹ।
ਅੱਛਾ, ਮੈਨੂੰ ਇਸ ਮੈਂ ਚੱਲ ਲੇਟ ਹੋ ਹੀ ਜਾਊਂਗੀ, ਮੈਂ ਕਿਹਾ ਸਾਰਾ ਕੰਮ ਕਰਕੇ ਨਾ ਫੇਰ ਹੀ ਆਉਂਗੀ। ਉਹ ਤਾਂ
ਭੈਣ ਨਹੀਂ ਦਿੰਦੀ ਹੈਗੀ, ਮੈਂ ਕਿਹਾ ਕਿੱਧਰ ਭੱਗੀ ਭੈਣ?
ਉਹਦੇ ਪਿੰਡ ਵਗ ਗਈ।
ਕਿਉਂ?
ਉਹਨੂੰ ਫੋਨ ਜਾ ਗਿਆ ਸੀ, ਕਹਿੰਦੇ ਜ਼ਰੂਰੀ ਕੰਮ ਆਗਾ ਤੇ ਕਹਿੰਦੇ ਤੂੰ ਆ ਜਾ। ਮੈਂ ਤਾਂ ਬਥੇਰਾ ਕਿਹਾ ਸੀਗਾ ਰਹਿ ਜਾ ਰਹਿ ਜਾ, ਤੇ ਕਹਿੰਦੀ ਨਾ ਮੈਂ ਰਹਿੰਦੀ ਨਹੀਂ ਹੈਗੀ। ਫਿਰ ਉਹ ਵਗ ਗਈ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਚੱਲ ਤੇਰੇ ਵੀਰੇ ਨੂੰ ਮਿਲ ਕੇ ਵਗ ਜੀ, ਕਹਿੰਦੀ ਨਾ।
ਮੈਂ ਤਾਂ ਸਮਾਂ ਕਹਿ ਕੇ ਗਿਆ ਸੀਗਾ ਉਹਨੂੰ
ਹੋਰ ਕਿਆ ਕਹਿੰਦੇ ਤੁਸੀਂ ਗਏ ਸੀ? ਮੈਂ ਵੀ ਕਿਹਾ ਸੀ ਉਹਨੂੰ ਵੀ ਰਹਿ ਜਾ ਰਹਿ ਜਾ, ਤੇ ਨਾ ਮੈਨੂੰ ਬਥੇਰਾ ਕੁਝ ਬੋਲ ਕੇ ਗਈ ਹੈ।
ਵੀ ਰਹੀ ਅੱਜ ਭਾਈ।
ਕਹਿੰਦੀ ਤੂੰ ਹੀ ਜਾਣ ਕੇ, ਕਹਿੰਦੀ ਵੀਰੇ ਨੂੰ ਚੁਗਲੀਆਂ ਲਾਉਣੀ ਹੈ ਵੀ ਜਾਣ ਕੇ ਨੀ ਮੈਨੂੰ ਰਹਿਣ ਦਿੰਦੀ ਹੈਗੀ। ਮੈਂ ਤੈਨੂੰ ਬਥੇਰਾ ਕਿਹਾ ਸੀ ਰਹਿ ਜਾ, ਕਹਿੰਦੀ ਨਾ ਤੇਰੇ ਮਨ 'ਚ ਹੈ ਵੀ ਰਹੂੰਗੀ।
ਰਹਿਣ ਹੀ ਨਹੀਂ ਦਿੱਤਾ ਹੋਣਾ, ਤੂੰ ਹੀ ਨਹੀਂ ਰਹਿਣ ਦਿੱਤਾ ਹੋਣਾ ਉਹਨੂੰ।
ਲੈ ਪਹਿਲਾਂ ਉਹ ਮੈਨੂੰ ਸੁਣਾ ਕੇ ਗਏ ਨਾ, ਹੁਣ ਤੁਸੀਂ ਸੁਣਾਉਣ ਲੱਗ ਗਏ। ਮੈਨੂੰ ਉਹ ਬਥੇਰਾ ਕੁਝ ਬੋਲ ਕੇ ਗਈ, ਕਹਿੰਦੀ ਮੈਂ ਨਹੀਂ ਮੁੜ ਕੇ ਇੱਥੇ ਆਉਂਦੀ ਹੈਗੀ, ਕਹਿੰਦੀ ਮੈਂ ਤੂੰ ਹੀ ਆ ਗਈ।
ਉਹਨੇ ਤਾਂ ਚੰਗਾ ਭਲਾ ਮੇਰੇ ਮੂੰਹ ਤੇ ਤਾਂ ਕਿਹਾ, ਕਹਿੰਦੀ ਕੋਈ ਨਾ ਵੀਰੇ ਰਹਿ ਜੂੰਗੀ ਮੈਂ।
ਉਹ ਤੇਰੇ ਮੂੰਹ ਤੇ ਮਿੱਠੀ ਬਣਦੀ ਹੈਗੀ, ਤੁਹਾਡੇ ਪਿੱਛੋਂ ਪਤਾ ਮੇਰੇ ਨਾਲ ਕੀ ਕੁਛ ਕਰਦੀ ਹੈਗੀ। ਮੈਨੂੰ ਬਥੇਰਾ ਪੁੱਠਾ ਬੋਲ ਕੇ ਕਹਿੰਦੀ, ਮੈਂ ਤਾਂ ਕੁਛ ਵੀ ਨਹੀਂ ਬੋਲੀ ਉਹਨੂੰ ਅੱਗੋਂ।
ਪਤਾ ਹੀ ਆ ਮੈਨੂੰ ਤੇਰਾ, ਬੋਲੀ ਆ ਕਿ ਨਾ।
ਮੈਨੂੰ ਕਹਿੰਦੀ ਮੈਂ ਨਹੀਂ ਤੂੰ ਮੁੜ ਕੇ ਆਉਂਦੀ ਹੈਗੀ ਇੱਥੇ, ਕਹਿੰਦੀ ਮੈਂ ਤੂੰ ਹੀ ਆ ਜਾਂਦੀ ਹੈ, ਕਹਿੰਦੀ ਤੁਹਾਡੇ ਕੋਈ ਖਾਣ ਨੂੰ ਨਹੀਂ ਪੀਣ ਨੂੰ ਨੀ, ਰੋਟੀ ਬਣਾ ਕੇ ਦਿੱਤੀ ਨਾਲੇ ਨਾਲੇ ਵਧੀਆ ਖਾਣ ਪੀਣ ਨੂੰ ਦਿੱਤਾ, ਬਥੇਰਾ ਬੋਲ ਕੇ ਗਈ ਮੈਨੂੰ। ਕਹਿੰਦੀ ਮੈਂ ਤਾਂ ਜਨਮੇ ਤੋਂ ਕੋਈ ਰਹਿੰਦੀ ਰੂੰਦੀ ਨਹੀਂ ਇੱਥੇ, ਕਹਿੰਦੀ ਕੀ ਰਹਾਂ ਇੱਥੇ। ਮੈਂ ਕਿਹਾ ਚੱਲ ਵੀ ਤੇਰੀ ਮਰਜ਼ੀ ਆ, ਵਗ ਜਾ ਬਾਗੀ। ਫਿਰ ਉਹ ਮੈਂ ਹੁਣ ਉਹਨੂੰ ਕੀ ਕਹਿੰਦੀ ਅੱਗੋਂ।
ਬਹੁਤ ਕੁਛ ਕਿਹਾ ਹੋਊਗਾ ਤੂੰ ਪਹਿਲਾਂ, ਕਿਹੜਾ ਤੂੰ ਘੱਟ ਗੁਜ਼ਾਰੀ ਆ ਉਹਦੇ ਨਾਲ।
ਉਹ ਆਈ ਵਾਰ ਜਦੋਂ ਆਉਂਦੀ ਨਾ ਆਪਣੀ ਲੜਾਈ ਪਵਾ ਕੇ ਹੀ ਜਾਂਦੀ ਹੁੰਦੀ ਉਹ। ਪਿਛਲੀ ਵਾਰ ਵੀ ਦੇਖ ਲਾ ਤੁਸੀਂ ਮੇਰੇ ਨਾਲ ਲੜੇ, ਐਤਕੀ ਫੇਰ ਆਈ ਅੱਜ ਉਹ, ਅੱਜ ਫੇਰ ਉਹੀ ਕੰਮ ਹੋ ਗਿਆ।
ਉਹ ਮੈਨੂੰ ਪਤਾ ਤੇਰਾ, ਤੂੰ ਦੇਖ ਕੇ ਨਹੀਂ ਖੁਸ਼ ਹੈਗੀ ਉਹਨੂੰ।
ਮੈਂ ਉਹਨੂੰ ਕੀ ਕਹਿਣੀ ਆ, ਉਹ ਤਾਂ ਇਹੀ ਕੰਮ ਕਰਾ ਕੇ ਖੁਸ਼ ਹੈ, ਵਧੀਆ ਦੋਨੇ ਜੀ ਲੜਨ ਬਸ, ਲੜਾਈ ਪਵਾ ਕੇ ਉਹ ਬਾਗੀ ਆਪ ਤਾਂ ਹੁਣ ਲੜੀ ਜਾਓ ਇੱਥੇ।
ਚੱਲ ਮੈਨੂੰ ਚਾਹ ਲਿਆ ਦੇ। ਪਤਾ ਹੀ ਆ ਤੇਰਾ ਮੈਨੂੰ, ਕਿੰਨਾ ਕੁ ਤੂੰ ਉਹ ਕਰਦੀ ਆ ਉਹਨੂੰ, ਦੇਖ ਕੇ ਤਾਂ ਰਾਜੀ ਨਹੀਂ ਹੈਗੀ। ਕਿੰਨਾ ਚਾਅ ਸੀਗਾ ਮੈਨੂੰ ਵੀ, ਤਈਓ ਤਾਂ ਮੈਂ ਛੇਤੀ ਛੇਤੀ ਆਇਆ ਸੀਗਾ ਵੀ ਮੈਂ ਮੇਰੀ ਭੈਣ ਨਾਲ ਗੱਲਾਂ ਬਾਤਾਂ ਕਰੂੰਗਾ। ਉਹਨੂੰ ਵੀ ਕਿੰਨਾ ਚਾਅ ਸੀਗਾ ਵੀ ਚੱਲ ਮੈਂ ਅੱਜ ਰਹੂੰਗੀ, ਵੀ ਭਾਈ ਨੇ ਕਹਿਤਾ ਵੀ ਰਹਿ ਜੀ। ਇਸੇ ਨਹੀਂ ਕੁਛ ਕਰਿਆ ਹੋਊਗਾ ਫੇਰ ਹੀ ਗਈ ਆ ਉਹ, ਪੁੱਠਾ ਸਿੱਧਾ ਬੋਲੀ ਹੋਊਗੀ। ਐਂ ਭਲਾ ਹੁਣ ਕਿੱਥੇ ਰਿਹਾ ਜਾਂਦਾ ਗਾ ਜਦੋਂ ਇਹ ਪੁੱਠਾ ਸਿੱਧਾ ਬੋਲੀ ਜਾਂਦੀ ਹੈ। ਗੁਰਪ੍ਰੀਤ ਕਿਵੇਂ ਪੈ ਗਈ ਤੂੰ?
ਮੇਰੇ ਤਾਂ ਨਾ ਦਰਦ ਜਿਹਾ ਹੋਈ ਜਾਂਦਾ ਵਾ ਅੱਜ।
ਅੱਛਾ, ਰੋਟੀ ਰੋਟੀ ਨਹੀਂ ਬਣਾਇਆ ਹੈਗਾ, ਫਿਰ ਹੁਣ ਕਿਵੇਂ ਕਰੇਂਗੀ?
ਹੋਰ ਸਬਜ਼ੀ ਸੁਬਜ਼ੀ ਮੈਂ ਕਿਹਾ ਗੋਲੀ ਜਿਹੀ ਲੈਤੀ ਹੈ, ਚੱਲ ਜੋ ਹਟ ਗਿਆ ਨਾ ਫਿਰ ਬਣਾਉਣੀ ਹੈ, ਹਲੇ ਬਣਾਈ ਨਹੀਂ ਹੈਗੀ ਸਬਜ਼ੀ, ਨਾ ਕੁਛ ਨਹੀਂ ਕੰਮ ਕੀਤਾ ਹਲੇ। ਭਾਂਡੇ ਮਾਂਜ ਕੇ ਹਟੀ ਉਦੋਂ ਇੱਕੋ ਲਖਤ ਜੇ ਹੋਣ ਲੱਗ ਗਿਆ ਉੱਥੇ ਭਾਂਡੇ ਮਾਂਜਦੀ।
ਹੂੰ।
ਤੇ ਮੈਂ ਕਿਹਾ ਚੱਲ ਗੋਲੀ ਜਿਹੀ ਲੈਤੀ, ਜਦੋਂ ਠਹਿਰ ਗਿਆ ਦਰਦ ਜਿਹਾ ਹਟ ਗਿਆ ਨਾ ਉਦੋਂ ਬਣਾਉਂਗੀ।
ਜ਼ਿਆਦੇ ਹੁੰਦਾ ਹੈਗਾ?
ਕੱਲ ਪਰਸੋਂ ਥੋੜਾ ਥੋੜਾ ਹੁੰਦਾ ਸੀ, ਅੱਜ ਤੜਕੀ ਵੀ ਹੋਈ ਉਦੋਂ ਗੋਲੀ ਲੱਤੀ, ਉਦੋਂ ਹਟ ਗਿਆ, ਹੁਣ ਫੇਰ ਹੋਣ ਲੱਗ ਗਿਆ।
ਐਂ ਕਰਦੇ ਆ ਫਿਰ ਆਪਾਂ ਅਲਟਰਾਸਾਊਂਡ ਕਰਾ ਲਿਆਉਣੇ ਆ, ਕੀ ਆ ਬਾਲੀ ਨਾ ਵੱਧ ਗਈ ਹੋਏ ਪਾਸੇ।
ਹਾਂ ਕਰਵਾਈ ਲੈਣਾ, ਉਹ ਤਾਂ ਹੀ ਵਾਰੀ ਵਾਰੀ ਦਰਦ ਹੁੰਦਾ ਹੋਣਾ, ਵਧੀ ਗਈ ਹੋਣੀ।
ਹੂੰ, ਚੱਲ ਆ ਜਾ ਫਿਰ ਆਪਾਂ ਅਲਟਰਾਸਾਊਂਡ ਕਰਾ ਲਿਆਉਣੇ ਹੁਣ। ਚੱਲੀਏ ਮਾਨਸਾ?
ਹਾਂ ਵਗ ਚੱਲਦੇ ਫਿਰ ਆ ਕੇ ਕੰਮ ਕੁਮ ਕਰਾ ਕੇ ਵਗ।
ਹੋਰ ਫਿਰ ਜੇ ਬਾਹਲਾ ਵਾਧਾ ਵੱਧ ਗਿਆ ਫਿਰ ਔਖਾ ਹੋ ਜਾਊਗਾ।
ਚਲੋ ਠੀਕ ਹੈ ਫਿਰ ਮੈਂ।
ਚੱਲ ਤਿਆਰ ਹੋ ਜਾ ਫਿਰ ਤੂੰ।
ਹੋਰ ਪਾ ਲਾ ਕੱਪੜੇ ਫਿਰ ਤੂੰ, ਮੈਂ ਇਹਨੇ ਪਸ਼ੂ ਬੰਨਿਆ ਮੈਂ ਚੰਗਾ, ਮੈਂ ਤਾਂ ਤਿਆਰ ਹੀ ਆ, ਮੈਂ ਤਾਂ ਹੀ ਬਸ ਚੱਲੀ। ਗੁਰਪ੍ਰੀਤ, ਹੋ ਗਈ ਤਿਆਰ?
ਹਾਂਜੀ। ਹਾਂਜੀ, ਹੋ ਗਈ।
ਚੱਲ ਚੱਲੀਏ ਫਿਰ। ਉਹ ਚੱਕ ਲੈਂਦੀ ਪਹਿਲਾਂ ਵਾਲੀ ਰਿਪੋਰਟ ਜੀ ਤੇਰੀ। ਫਿਰ ਅਲਟਰਾਸਾਊਂਡ ਕਰਾ ਲਿਆ ਮੈਂ, ਹੁਣ ਪਤਾ ਲੱਗ ਜੂਗਾ ਨਾ।
ਕੀ ਸੋਚੀ ਜਾਂਦੇ ਹੋ ਤੁਸੀਂ? ਜਦੋਂ ਦੇ ਹਸਪਤਾਲ ਚੋਂ ਆਏ ਆ, ਉਦੋਂ ਦੇ ਸੋਚੀ ਜਾਂਦੇ ਹੋ ਬੈਠੇ।
ਤੇ ਡਾਕਟਰ ਨੇ ਤਾਂ ਕਹਿਤਾ ਵੀ ਹੁਣ ਵੀ ਆਪਰੇਸ਼ਨ ਕਰਾਉਣਾ ਪਊਗਾ, ਵੀ ਫਿਰ ਨਹੀਂ ਬਾਹਲਾ ਵਾਧਾ ਵੱਧ ਜੂਗਾ।
ਹਾਂਜੀ।
ਤੇ ਹੁਣ ਆਪਰੇਸ਼ਨ ਵਾਸਤੇ ਤਾਂ ਉਹ ਕਹਿੰਦਾ ਵੀ 60,000 ਰੁਪਏ ਵਾਂਗੂ ਖਰਚਾ ਆ ਜਾਊਗਾ, 50-60 ਹਜ਼ਾਰ ਰੁਪਏ।
ਹਾਂਜੀ, ਇਹਨਾਂ ਤਾਂ ਫਿਰ ਆ ਹੀ ਜਾਂਦਾ ਵਾ।
ਹੁਣ ਕਿੱਥੋਂ ਪੈਸੇ ਲਿਆਵਾਂਗੇ? ਆਪਰੇਸ਼ਨ ਵੀ ਜ਼ਰੂਰੀ ਆ ਕਰਾਉਣਾ।
ਹੋਰ ਉਹ ਇੱਕ ਹੁਣ ਕਣਕ ਵੀ ਨਹੀਂ ਆਈ ਹੈਗੀ ਹਲੇ, ਨਹੀਂ ਕਹਿੰਦਾ ਕਣਕ ਵੇਚ ਕੇ ਚੱਲ ਆੜ੍ਹਤੀਏ ਤੋਂ ਹੀ ਲੈ ਆਉਂਦਾ ਗਾ।
ਹੋਰ ਆੜ੍ਹਤੀਏ ਦੇ ਤਾਂ ਪਹਿਲਾਂ ਹੀ ਆਪਣਾ ਦੇਣਾ ਕਿੰਨਾ ਨਾ ਠੀਕ ਨਹੀਂ ਹੈਗਾ, ਪਹਿਲਾਂ ਹੀ ਬਹੁਤ ਪੈਸਾ ਦੇਣਾ ਆਪਾਂ ਤਾਂ।
ਨਾਲ ਹੁਣ ਆਪਾਂ ਮੱਝ ਲੈ ਕੇ ਆਂਦੇ, ਉਦੋਂ ਤੋਂ ਪੈਸੇ ਫੜ ਕੇ ਲੈ ਕੇ ਆਂਦੇ ਨੇ। ਹੁਣ ਮਹੀਨਾ ਨਹੀਂ ਹੋਇਆ ਉਹ ਗੱਲ ਨੂੰ, ਹੁਣ ਕਹਿ ਦਿੰਦੇ ਫੇਰ ਆ ਗਏ ਇੰਨੇ ਪੈਸਿਆਂ ਨੂੰ।
ਉਹੀ ਤਾਂ ਗੱਲ ਆ, ਹੁਣ ਕੀ ਤੋਂ ਲਈਏ ਪੈਸੇ?
ਪਿੰਡ ਚੋਂ ਨਹੀਂ ਕਿਸੇ ਕੋਲ ਇੰਨੇ ਪੈਸੇ ਕਿੱਥੇ ਹੁੰਦੇ ਨੇ, 5-10 ਹਜ਼ਾਰ ਤਾਂ ਚਲੋ ਅਗਲਾ ਦੇ ਦਿੰਦਾ ਗਾ। ਦੇਖੋ ਹੁਣ ਕੀ ਬਣਦਾ ਗਾ।
ਚੱਲ ਕੋਈ ਨਾ, ਦੇਖਦੇ ਹਾਂ।
ਨਹੀਂ ਫਿਰ ਗੋਲੀ ਲੈ ਲੈ।
ਐਂ ਤਾਂ ਫਿਰ ਆਹ ਦੋ ਚਾਰ ਦਿਨਾਂ ਦੀ ਦਵਾਈ ਦਿੱਤੀ ਆ ਯਾਰ, ਇਹ ਤਾਂ ਲੈ ਤੂੰ ਇੰਨੇ ਚਿਰ।
ਉਹੀ ਕਹਿੰਦੇ ਵੀ ਚਲੋ ਹਲੇ ਨਾ ਕਰਵਾਵਾਂਗੇ, ਫਿਰ ਗੋਲੀ ਲੈ ਲਿਆ ਕਰੂੰਗੀ, ਹੋਰ ਕੀ, ਕੰਮ ਧੰਦਾ ਹੌਲੀ ਹੌਲੀ ਕਰੀ ਜਾਇਆ ਕਰੂੰ।
ਕਿੰਨਾ ਕੁ ਟਾਈਮ ਗੋਲੀਆਂ ਲਵੇਂਗੀ? ਉਹਦਾ 5 ਦਿਨਾਂ ਦੀ ਦਵਾਈ ਤਾਂ ਦੇਤੀ ਚੱਲ ਕੇ ਰਾਂ। ਉਹ ਤਾਂ ਕਹਿੰਦਾ ਵੀ ਆਪਰੇਸ਼ਨ ਕਰਾਉਣਾ ਪਊਗਾ, ਹੱਲ ਤਾਂ ਆਪਰੇਸ਼ਨ ਹੀ ਆ ਫਿਰ ਇਹਦਾ, ਪਥਰੀ ਤਾਂ ਵਧੀ ਜਾਊ ਇਹ ਤਾਂ। ਚੱਲ ਕੋਈ ਨਾ, ਤੂੰ ਇੰਨੇ ਲੈ ਗੋਲੀ, ਫਿਰ ਮੈਂ ਦੇਖਦਾ ਕੋਈ ਪੁੱਛ ਦਾਂਗਾ ਕਿਸੇ ਤੋਂ ਪੈਸੇ।
ਠੀਕ।
ਚੱਲ ਗੁਰਪ੍ਰੀਤ, ਮੈਂ ਫੋਨ ਕਰਿਆ ਸੀ ਡਾਕਟਰ ਨੂੰ ਤੇ ਅੱਜ ਦੀ ਤਰੀਕ ਦਿੱਤੀ ਸੀ ਉਹਦੇ ਡਾਕਟਰ ਨੇ।
ਅੱਛਾ। ਹਾਂਜੀ।
ਪੈਸਿਆਂ ਦਾ ਇੰਤਜ਼ਾਮ ਹੋ ਗਿਆ, ਚੱਲ ਆਪਾਂ ਤੇਰਾ ਆਪਰੇਸ਼ਨ ਕਰਾ ਲਿਆਵਾਂ ਫਿਰ।
ਤੁਹਾਨੂੰ ਮੈਂ ਸਵੇਰ ਦੀ ਪੁੱਛਿਆ ਨਾ ਵੀ ਤੁਸੀਂ ਇੰਨੇ ਪੈਸੇ ਦਾ ਇੰਤਜ਼ਾਮ ਕਿੱਥੋਂ ਕੀਤਾ, ਤੁਸੀਂ ਦੱਸਦੇ ਨਹੀਂ ਹੈਗੇ ਮੈਨੂੰ, ਵਾਰੀ ਵਾਰੀ ਇਗਨੋਰ ਕਰ ਦਿੰਦੇ ਹੋ।
ਉਹਦਾ ਕੋਈ ਫਰਿਸ਼ਤੇ ਹੀ ਸੀਗਾ ਜਿਹੜੇ ਨੇ ਮੈਨੂੰ ਕਹਿਤਾ ਵੀ ਪੈਸੇ ਲੈ ਜੀ, ਕੋਈ ਨਾ।
ਫਿਰ ਤੁਸੀਂ ਦੱਸ ਤਾਂ ਦਿਓ।
ਚੱਲ ਕੋਈ ਨਾ, ਮੈਂ ਤੈਨੂੰ ਫੇਰ ਦੱਸੂਗਾ, ਪਹਿਲਾਂ ਆਪਾਂ ਆਪਰੇਸ਼ਨ ਕਰਾ ਲਈਏ।
ਚਲੋ ਠੀਕ ਹੈ।
ਫਿਰ ਜੇ ਉਹਨੂੰ ਕਹਿੰਦਾ ਡਾਕਟਰ ਕਹਿੰਦਾ ਫਿਰ ਮੈਂ 2 ਦਿਨਾਂ ਵਾਸਤੇ ਬਾਹਰ ਜਾਊਂਗਾ।
ਠੀਕ ਹੈ।
ਲੈ ਪੈ ਜਾ ਹੁਣ, ਆਰਾਮ ਕਰ ਲੈ। ਠੀਕ ਆ ਹੁਣ ਤਾਂ?
ਹਾਂਜੀ, ਹੁਣ ਤਾਂ ਠੀਕ।
ਮੈਂ ਤੁਹਾਨੂੰ ਇੱਕ ਗੱਲ ਪੁੱਛਾਂ?
ਹਾਂ।
ਹੁਣ ਤਾਂ ਤੁਸੀਂ ਦੱਸ ਦਿਓ ਮੈਨੂੰ ਵੀ ਆਪਣੇ ਕੋਲੇ ਆਪਰੇਸ਼ਨ ਕਰਾਉਣ ਵਾਸਤੇ ਇੰਨੇ ਪੈਸੇ ਕਿੱਥੋਂ ਆਏ? ਕਿਉਂਕਿ ਉਦਣ ਵੀ ਮੈਂ ਤੁਹਾਨੂੰ ਪੁੱਛਿਆ ਸੀਗਾ, ਤੁਸੀਂ ਮੈਨੂੰ ਦੱਸਿਆ ਨਹੀਂ ਹੈਗਾ।
ਪ੍ਰੀਤ, ਸਾਰੇ ਬੰਦੇ ਇੱਕੋ ਜਿਹੇ ਨਹੀਂ ਹੁੰਦੇ ਹੈਗੇ, ਕਈ ਬੰਦਿਆਂ ਦੇ ਅੰਦਰ ਰੱਬ ਵੱਸਦਾ ਗਾ। ਉਹ ਰੱਬ ਦੀ ਬੰਦਾ ਸੀਗਾ ਜਿਹਨੇ ਤੇ ਆਪਣੀ ਇੰਨੀ ਮਦਦ ਕੀਤੀ ਹੈ।
ਉਹ ਤਾਂ ਤੁਹਾਡੀ ਗੱਲ ਠੀਕ ਆ, ਮੈਂ ਵੀ ਉਹ ਪੁੱਛਦੀ ਹਾਂ ਵੀ ਕੌਣ ਸੀ ਜਿਹਨੇ ਆਪਾਂ ਨੂੰ ਇੰਨੇ ਪੈਸੇ ਦਿੱਤੇ, ਉਹ ਵੀ ਆਪਾਂ ਇੱਕ ਵਾਰੀ ਮੰਗੇ ਉਹੀ ਟਾਈਮ 'ਤੇ, ਕਈ ਵਾਰ ਨਹੀਂ ਹੁੰਦੇ ਕਿਸੇ ਕੋਲ ਇੰਨੇ ਪੈਸੇ।
ਉਹ ਤਾਂ ਇੱਕ ਰੱਬ ਦਾ ਰੂਪ ਸੀਗਾ, ਰੱਬ ਹੀ ਉਤਰਿਆ ਆਪਣੇ ਭਾਦੀ ਤਾਂ, ਜਿਹੜਾ ਆਪਣੇ ਟਾਈਮ 'ਤੇ ਕੰਮ ਕਰ ਗਿਆ। ਜੇ ਤੇਰਾ ਆਪਰੇਸ਼ਨ ਨਾ ਹੁੰਦਾ, ਡਾਕਟਰ ਕਹਿੰਦੇ ਸੀ ਜਾਨ ਨੂੰ ਖਤਰਾ ਸੀਗਾ। ਡਾਕਟਰ ਨੇ ਮੈਨੂੰ ਸਾਰੀ ਗੱਲ ਦੱਸਤੀ ਸੀਗੀ।
ਫਿਰ ਉਹ ਫਰਿਸ਼ਤੇ ਦਾ ਮੈਨੂੰ ਨਾਂ ਤਾਂ ਦੱਸ ਦਿਓ ਤੁਸੀਂ ਕੀ ਹੈ।
ਕੋਈ ਨਾ, ਉਹ ਫਰਿਸ਼ਤਾ ਉਹਨੂੰ ਮੈਂ ਆਉਣ ਵਾਲੀ ਆ, ਆਪਣੇ ਕੋਲ ਹੀ ਆਊਗਾ ਉਹ।
ਅੱਛਾ।
ਹਾਂ, ਜਦੋਂ ਤੈਨੂੰ ਮਿਲ ਗਿਆ ਨਾ ਉਹ, ਉਹਦਾ ਧੰਨਵਾਦ ਕਰਦੀ ਤੂੰ।
ਧੰਨਵਾਦ ਕਰਨਾ ਤਾਂ ਬਣਦੀ ਹੈ ਜਿਹਨੇ ਮੇਰੀ ਜਾਨ ਬਚਾਈ ਹੈ, ਮੌਕੇ 'ਤੇ ਪੈਸੇ ਦੇ ਕੇ।
ਹਾਂ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਬਾਈ ਜਾਓ। ਗੁਰਪ੍ਰੀਤ, ਭੈਣ ਆਈ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਓਏ ਹੋ ਠੀਕ? ਵਧੀਆ ਭਾਬੀ, ਤੁਸੀਂ ਦੱਸੋ?
ਹਾਂ, ਠੀਕ ਹੈ।
ਹੋਰ ਭਾਬੀ, ਹੁਣ ਤਾਂ ਨਹੀਂ ਕੋਈ ਤਕਲੀਫ ਹੈਗੀ?
ਨਾ, ਹੁਣ ਤਾਂ ਮਨਦੀਪ ਕੋਈ ਤਕਲੀਫ ਨਹੀਂ, ਹੁਣ ਤਾਂ ਠੀਕ ਆ ਪਹਿਲਾਂ ਨਾਲੋਂ।
ਦਵਾਈ ਖਾਈ ਜਾਂਦੇ ਹੋ?
ਹਾਂ, ਦਵਾਈ ਤਾਂ ਮੈਂ ਖਾਈ ਹੈ।
ਦੁਬਾਰਾ ਦਿਨ ਦਿਖਾ ਕੇ ਆਈ?
ਨਾ, ਦਿਖਾਉਣ ਜਾਣਾ ਗਾ, ਹਲੇ ਗਏ ਨਹੀਂ ਹੈਗੇ। ਹਫ਼ਤੇ ਕੁ ਬਾਅਦ ਕਿਹਾ ਸੀ ਉਹਨਾਂ ਨੇ, ਪਰਸੋਂ ਕੁ ਤੱਕ ਜਾਵਾਂਗੇ।
ਠੀਕ ਹੈ।
ਦੀਦੀ ਨੂੰ ਕਿਹਨੇ ਦੱਸਿਆ ਗਾ? ਫੋਨ ਆਇਆ ਸੀ ਇਹਨਾਂ ਦਾ?
ਜਦੋਂ ਤੇਰੇ ਦਰਦ ਹੋਈ ਜਾਂਦਾ ਸੀ ਉਦੋਂ ਭੈਣ ਦਾ ਫੋਨ ਆਇਆ ਸੀਗਾ, ਤੇਰੇ ਬਾਰੇ ਪੁੱਛਦੀ ਸੀ ਵੀ ਹੁਣ ਤਾਂ ਨਹੀਂ ਦਰਦ ਹੋਇਆ ਮੁੜ ਕੇ। ਮੈਂ ਉਹਨੂੰ ਦੱਸਤਾ ਸੀਗਾ ਭੈਣ ਨੂੰ ਵੀ ਭਾਈ ਦਰਦ ਤਾਂ ਬਾਹਲਾ ਹੋਈ ਜਾਂਦਾ ਗਾ। ਫਿਰ ਭੈਣ ਨੂੰ ਅਲਟਰਾਸਾਊਂਡ ਬਾਰੇ ਵੀ ਮੈਂ ਦੱਸਤਾ ਸੀਗਾ ਵੀ ਪੱਥਰੀ ਵੱਡੀ ਹੋ ਰਹੀ ਆ, ਵੀ ਡਾਕਟਰ ਨੇ ਕਿਹਾ ਵੀ ਆਪਰੇਸ਼ਨ ਕਰਾਉਣਾ ਪਊਗਾ। ਭੈਣ ਕਹਿੰਦੀ ਫਿਰ ਤੁਸੀਂ ਆਪਰੇਸ਼ਨ ਕਰਾ ਲਓ। ਭੈਣ ਨੇ ਮੈਨੂੰ ਉਹਦੀ ਕਹਿਤਾ, ਕਹਿੰਦੀ ਵੀ ਤੁਸੀਂ ਆਪਰੇਸ਼ਨ ਕਰਾਉਣ ਦੀ ਕਰੋ, ਵੀ ਪੈਸਿਆਂ ਦੀ ਘੋਲ ਨਾ ਕਰੋ, ਵੀ ਪੈਸੇ ਤਾਂ ਮੈਥੋਂ ਜਿੰਨੇ ਮਰਜ਼ੀ ਲੈ ਲਓ, ਵੀ ਜਿੰਨੇ ਪੈਸੇ ਲੱਗਣੇ ਮੈਂ ਸਾਰੇ ਮੈਂ ਦੇ ਦੂੰਗੀ, ਵੀ ਤੁਸੀਂ ਆਪਰੇਸ਼ਨ ਕਰਾ ਲਿਓ।
ਅੱਛਾ, ਇਹੀ ਉਹ ਰੱਬ ਦਾ ਰੂਪ ਸੀ, ਉਹੀ ਫਰਿਸ਼ਤਾ ਭੇਜਿਆ ਰੱਬ ਨੇ ਆਪਣੇ ਜਿਹਨੇ ਆਪਣੀ ਮਦਦ ਕੀਤੀ।
ਹਾਂ, ਜਿਹਨੇ ਵੀ ਮਦਦ ਕੀਤੀ ਇਹੀ ਇਨਸਾਨ ਆ ਉਹ, ਇਸੇ ਦੇ ਅੰਦਰ ਹੀ ਰੱਬ ਵਸਿਆ ਗਾ।
ਦੀਦੀ, ਮੈਥੋਂ ਗਲਤੀ ਹੋ ਗਈ, ਮੈਂ ਤੁਹਾਡੇ ਨਾਲ ਉਦੋਂ ਇੰਨਾ ਬੁਰਾ ਵਿਵਹਾਰ ਕੀਤਾ ਤੁਹਾਨੂੰ। ਉਹ ਤਾਂ ਗੱਲ ਸਹੀ ਹੈ ਦੀ, ਮੈਂ ਤੁਹਾਨੂੰ ਵੀ ਨਾ ਉਦੋਂ ਝੂਠ ਬੋਲਿਆ ਸੀਗਾ ਵੀ ਦੀਦੀ ਰੋਟੀ ਖਾ ਕੇ ਗਏ ਸੀਗੇ। ਅਸਲ 'ਚ ਮੈਂ ਇਹਨਾਂ ਨੂੰ ਰੋਟੀ ਬਣਾ ਕੇ ਨਹੀਂ ਦਿੱਤੀ ਉਦੋਂ, ਸਿਰਫ ਚਾਹ ਪੀ ਕੇ ਵਗ ਗਏ ਸੀਗੇ ਇਹ। ਤੇ ਨਾਲੇ ਤਾਂ ਰਹਿੰਦੇ ਸੀਗੇ, ਮੈਂ ਹੀ ਇਹਨਾਂ ਨੂੰ ਕਹੀ ਗਈ ਵੀ ਕੀ ਕਰੋਗੇ ਰਹਿ ਕੇ ਤੁਸੀਂ, ਬੱਸਾਂ ਘੱਟ ਆਉਂਦੀਆਂ ਨੇ, ਬਹੁਤ ਬਹਾਨੇ ਬਣਾਏ। ਮੈਨੂੰ ਐ ਸੀ ਵੀ ਇਹ ਰਹਿਣ ਨਾ ਵਗ ਜਾਣ, ਤੇ ਮੈਂ ਤੁਹਾਨੂੰ ਝੂਠ ਬੋਲਿਆ ਸੀਗਾ ਵੀ ਆਪ ਗਏ ਨੇ ਇਹ, ਵੀ ਜਾਂ ਇਹਨਾਂ ਨੂੰ ਫੋਨ ਆਇਆ ਸੀਗਾ, ਇਹ ਤਾਂ ਰਹਿੰਦੇ ਸੀਗੇ।
ਸ਼ੱਕ ਤਾਂ ਮੈਨੂੰ ਪੈ ਗਿਆ ਸੀਗਾ, ਭੈਣ ਨੇ ਵੀ ਮੈਨੂੰ ਸਾਰੀ ਗੱਲ ਦੱਸਤੀ ਸੀਗੀ। ਦੇਖ ਲੈ ਭੈਣ ਤਾਂ ਆਪਣਾ ਕਿੰਨਾ ਕਰਦੀ ਆ, ਤੂੰ ਇਹਨੂੰ ਦੇਖ ਕੇ ਵੀ ਨੀ ਰਾਜੀ ਸੀ।
ਮੈਨੂੰ ਹੁਣ ਆਪਦੇ ਆਪ 'ਤੇ ਇੰਨੀ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਨਾ ਵੀ ਮੈਂ ਤੁਹਾਡੇ ਨਾਲ ਕਿੰਨਾ ਬੁਰਾ ਵਿਵਹਾਰ ਕੀਤਾ, ਤੁਹਾਨੂੰ ਬੁਲਾਉਂਦੀ ਤੱਕ ਨਹੀਂ ਸੀ ਹੈ ਨਾ, ਤੇ ਤੁਸੀਂ ਫਿਰ ਵੀ ਮੇਰੇ ਬਾਰੇ ਇੰਨਾ ਸੋਚਿਆ। ਜੇ ਤੁਸੀਂ ਪੈਸੇ ਨਾ ਦਿੰਦੇ ਮੌਕੇ 'ਤੇ ਦੀ, ਮੇਰਾ ਆਪਰੇਸ਼ਨ ਨਾ ਹੁੰਦਾ ਤਾਂ ਕੁਝ ਵੀ ਹੋ ਸਕਦਾ ਸੀਗਾ। ਤੁਹਾਡੀ ਵਜ੍ਹਾ ਕਰਕੇ ਮੈਨੂੰ ਇੱਕ ਨਵੀਂ ਜ਼ਿੰਦਗੀ ਮਿਲੀ ਅੱਜ।
ਭਾਬੀ, ਧੀਆਂ ਤਾਂ ਹੱਸਦਾ ਵਸਦੇ ਦੇਖਦੀਆਂ ਆਪਦਾ ਪੇਕੇ ਘਰ, ਵੀ ਆਉਂਦਿਆਂ ਨੂੰ ਦਰਵਾਜ਼ੇ ਖੁੱਲੇ ਰਹਿਣ ਉਹਨਾਂ ਲਈ।
ਇਹ ਗੱਲ ਦੀ ਤੁਹਾਡੀ ਠੀਕ ਹੈ ਜੀ, ਮੈਥੋਂ ਹੀ ਗਲਤੀ ਹੋ ਗਈ ਬਸ।
ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਮੇਰੇ ਭਰਾ ਭਰਜਾਈ ਹੱਸਦੇ ਵਸਦੇ ਰਹਿਣ, ਵਧੀਆ ਖੁਸ਼ ਰਹਿਣ ਆਪਦੇ ਘਰੇ।
ਕੋਈ ਗੱਲ ਨਹੀਂ ਜੀ, ਹੁਣ ਜਦੋਂ ਵੀ ਤੁਹਾਡਾ ਜੀ ਦਿਲ ਕਰਿਆ ਕਰੇ, ਤੁਸੀਂ ਉਦੋਂ ਹੀ ਆਇਆ ਕਰੋ, ਰਿਹਾ ਕਰੋ, ਕੁਛ ਮਰਜ਼ੀ, ਤੁਹਾਨੂੰ ਕੋਈ ਮਨਾ ਨਹੀਂ ਕਰਦਾ। ਮੇਰੇ ਤੋਂ ਗਲਤੀ ਹੋ ਗਈ ਜੀ, ਹੁਣ ਮੈਂ ਗਲਤੀ ਦੁਬਾਰਾ ਕਦੇ ਨਹੀਂ ਕਰਦੀ ਹੈਗੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਨੇ ਸਾਰੀ ਵੀਡੀਓ ਅਖੀਰ ਤੱਕ ਦੇਖ ਹੀ ਲਈ ਹੋਊਗੀ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਆਏ ਆ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਘੰਟੀ ਵਾਲਾ ਬਟਨ ਦਬਾ ਲਓ ਜੀ, ਤਾਂ ਕਿ ਸਾਡੀ ਵੀਡੀਓ ਜੋ ਵੀ ਆਵੇ ਤੁਹਾਨੂੰ ਟਾਈਮ ਤੇ ਮਿਲ ਜਾਇਆ ਕਰੇ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਹੁਣ ਆ ਤੁਹਾਡੇ ਪਿਆਰੇ ਪਿਆਰੇ ਕਮੈਂਟਾਂ ਦੀ ਵਾਰੀ।
ਕੋਮਲਪ੍ਰੀਤ, ਜਸਪ੍ਰੀਤ, ਜਸਮੀਤ, ਬੱਬੂ ਸਿੰਘ, ਕੋਮਲ ਧਨੌਲਾ, ਰਮਨਦੀਪ, ਕਿਰਨਜੀਤ ਕੌਰ ਕੀਪਲ, ਸ਼ਰਨਜੀਤ ਕੌਰ, ਸੁਖਮੀਤ ਸਿੰਘ ਕੁਰਮੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਇਸੇ ਤਰ੍ਹਾਂ ਕਮੈਂਟ ਕਰਦੇ ਰਹੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।